ਇਰੀਟੇਟ ਕਿਹੜੀ ਗੱਲੋਂ ਕਰਦੀ ਹੈ ਜੀ?
ਬਹੁਤ ਕਰਦੀ ਹੈ ਇਰੀਟੇਟ, ਵੇਖਿਓ ਲਾਈਕ ਹਾਂ ਹਾਂ, ਗੱਲ ਸੁਣੀ, ਗੱਲ ਸੁਣੀ।
ਤੇ ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ ਵੀ ਉਹ ਅੰਨ੍ਹਿਆਂ ਵਾਂਗੂ ਸਿਸਟਮ ਵੀ ਹੈ। ਐਲੀ ਨਾਲ ਵੱਧ ਪਿਆਰ ਹੈ ਜਾਂ ਸੈਮ ਨਾਲ ਵੱਧ ਪਿਆਰ ਹੈ?
ਦੋਵਾਂ ਨਾਲ ਹੀ।
ਬਸ ਮਤਲਬ ਤਾਈ ਤੁਹਾਡੀ ਥੋੜੀ ਜੀ ਕੱਬੀ ਹੈ।
ਕੱਬੀ।
ਕਹਿ ਦੋ, ਕਹਿ ਦੋ, ਮੇਰਾ ਕਿਹੜਾ ਕੁਝ ਜਾਂਦਾ ਹੈ। ਇੱਥੇ ਕੀ ਕਰਦੇ ਹੋ ਵੈਸੇ ਜੀ?
Computer sir.
ਵਧੀਆ ਚੱਲ ਰਿਹਾ ਜੀ। ਕੰਪਿਊਟਰ ਕੀ ਹੈ ਜੀ?
ਕੰਪਿਊਟਰ ਕੰਪਿਊਟਰ ਹੀ ਹੈ ਜੀ।
ਵੀ ਸਰ, ਉਹ ਮੁੰਡਾ ਮਤਲਬ ਉੱਡ ਕੇ ਗਿਆ ਗਾ ਸਿੱਧਾ ਤੇ ਗੱਡੀ ਦੇ ਮਤਲਬ।
ਉੱਡ ਨੂੰ ਕਿਹੜੇ ਫਰ ਲਾਤੇ ਤੁਸੀਂ ਉਹਦੇ?
ਸਰ, ਉੱਥੇ ਹੀ ਮੁੰਡਿਆਂ ਦਾ ਟੈਗ ਲੱਗਿਆ ਵੀ ਪਾਪਾ ਦੇ ਪਰੇ ਹੁੰਦੇ।
ਪਾਪਾ ਦੇ ਸ਼ੇਰ ਹੈ।
ਪਾਪਾ ਦੇ ਇਹਦਾ ਸ਼ੇਰ ਹੈ ਜੀ।
ਸ਼ੇਰ।
ਤੇ ਪਾਪਾ ਦੇ ਸ਼ੇਰ ਕਿਹੜੇ ਹੁੰਦੇ ਜੀ? ਮੈਡਮ, ਇਹ ਸ਼ੇਰ ਦਿਖਾ।
ਹੁਣ ਸਕੂਟਰੀ ਤੇ ਰੱਖੇ, ਉਹ ਵੀ ਕਹਿੰਦੇ ਸੀ ਲੈ ਦਾਂਗੇ।
ਸਕੂਟਰੀ ਤੇ ਚਾਹੇ ਨਾ ਲਿਓ, ਤੁਹਾਨੂੰ ਅਸੀਂ ਕਹਿ ਦਿੰਦੇ ਹਾਂ ਜੀ, ਕਿਉਂਕਿ ਸਕੂਟਰੀ ਤੁਹਾਡੀ 80 ਤੇ ਹੁੰਦੀ ਆ, ਰੋਕਦੇ ਤੁਸੀਂ ਪੈਰਾਂ ਨਾਲ। ਕਿੰਨੇ ਸਾਲ ਦੇ ਵਾ?
16 ਸਾਲ ਦੀ, ਗਲਤੀ ਨਾਲ।
ਸਾਰੇ ਜਾਣੇ student mehkma ਨੂੰ ਸਬਸਕ੍ਰਾਈਬ ਕਰ ਲਓ।
ਸਬਸਕ੍ਰਾਈਬ ਗੱਲ ਚੜ ਗਿਆ ਸੀ ਇਹਦੀ। ਕੁਰਕੁਰੇ ਖਾਣੇ? ਕੁਰਕੁਰੇ ਸੂਟ ਤਾਂ ਬਾਅਦ ਚੋਂ ਕਰ ਲਾਂਗੇ। ਖਾਸ ਗੱਲ ਕੀ ਹੈ ਜੀ ਉਹਨਾਂ ਦੀ?
ਕੋਈ ਗੱਲ ਖਾਸ ਨਹੀਂ, ਇਹ ਤਾਂ ਆਮ ਹੀ ਹੈ ਜੀ।
ਮੈਨੂੰ ਐ ਕਿਵੇਂ ਫੀਲ ਹੋਇਆ ਮੂੰਹ ਤੇ ਬੇਇੱਜ਼ਤੀ ਕਰਾ ਕੇ ਜੀ?
ਜਦ ਕਿ ਪ੍ਰੋਬਲਮ is ਕਿ ਤੁਸੀਂ ਅਗਰ 60 ਸਕੋਰ ਲੈ ਕੇ ਆਏ ਹੋ ਤੇ ਤੁਹਾਡਾ ਟਾਰਗੇਟ 80 ਦਾ ਹੈ, that means 20 score ਦਾ ਤੁਹਾਡਾ ਗੈਪ ਹੈ। ਪਹਿਲਾਂ ਆਪਾਂ ਨੂੰ ਉਹ ਚੀਜ਼ਾਂ ਇੰਪਰੂਵ ਕਰਨੀਆਂ ਪੈਣਗੀਆਂ ਜਿੱਥੇ ਆਪਾਂ ਲੈਕ ਕਰ ਰਹੇ ਹਾਂ।
ਸੋ ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਵੀ ਸਾਰੇ ਚੜ੍ਹਦੀ ਕਲਾ ਚ ਹੋਣਗੇ। ਤੇ ਅੱਜ ਦਾ ਜਿਹੜਾ ਸ਼ੋਅ ਹੈ ਜੀ, ਖਾਸ ਜਗ੍ਹਾ ਤੇ ਹੈ ਤੇ ਕੁਝ ਕਿਹੜੀਆਂ ਖਾਸ ਖਾਸ ਗੱਲਾਂ ਬਾਤਾਂ ਬੱਚਿਆਂ ਨਾਲ ਹੀ ਕਰਾਂਗੇ। ਗੱਲਾਂ ਬਾਤਾਂ ਕੀ ਹੋਣਗੀਆਂ, ਤੁਹਾਨੂੰ ਪਤਾ ਹੀ ਹੈ ਭਾਈ, ਹਾਸਾ ਖੇਡਾ ਚੱਲਦਾ ਆ ਰਿਹਾ ਜੀ। ਸੋ ਸ਼ੋਅ ਦੀ ਸ਼ੁਰੂਆਤ ਕਰਦੇ ਹਾਂ, ਪਹੁੰਚੇ ਕਿੱਥੇ ਆ, ਪਹਿਲਾਂ ਬੱਚਿਆਂ ਤੋਂ ਬੁਲਾ ਦੇ, ਫਿਰ ਅਸੀਂ ਆਪ ਦੱਸਾਂਗੇ, ਠੀਕ ਹੈ ਜੀ। ਸੋ ਭਾਈ, ਸਭ ਨੇ ਪਹਿਲਾਂ ਉੱਚੀ ਜੇ ਦੱਸਣਾ ਹੈ ਵੀ ਇੰਸਟੀਚਿਊਟ ਦਾ ਨਾਮ ਕੀ ਹੈ, ਠੀਕ ਹੈ ਜੀ, ਬਾਹਰ ਤੱਕ ਪਤਾ ਲੱਗੇ ਵੀ ਹਾਂ ਬੱਚਾ ਜੋਸ਼ ਹੈਗਾ। ਸੋ ਪਹਿਲਾਂ ਮੁੰਡਿਓ ਤੁਸੀਂ ਬੋਲਣਾ ਤੇ ਫਿਰ ਕੁੜੀਓ ਬੋਲਣਾ ਹੈ, ਠੀਕ ਹੈ ਜੀ। ਸੋ ਮੁੰਡਿਓ, ਇੰਸਟੀਚਿਊਟ ਦਾ ਨਾਮ ਕੀ ਹੈ ਜੀ? Very good, very good. ਸੋ ਭਾਈ, ਜਿਹੜਾ ਇੰਸਟੀਚਿਊਟ ਦਾ ਨਾਮ ਹੈ, ਮੁੰਡਿਆ ਤੁਸੀਂ ਨੇ ਸੁਣੀ ਲਿਆ, ਹੁਣ ਅਸੀਂ ਕੁੜੀਆਂ ਤੋਂ ਬੁਲਾਉਣੇ ਆ। ਸੋ ਭਾਈ ਕੁੜੀਆਂ, ਇੰਸਟੀਚਿਊਟ ਦਾ ਨਾਮ ਕੀ ਹੈ ਜੀ? ਬਿਲਕੁਲ ਜੀ ਹਾਂ। ਸੋ ਭਗਤਾ ਭਾਈ ਕੇ ਖੜੇ ਆ ਜੀ, ਸੁਪੀਰੀਅਰ ਇੰਸਟੀਚਿਊਟ ਹੈ ਜੀ। ਸਟਾਰਟਿੰਗ ਮੈਂ ਦੱਸਦਾ ਵੀ ਤੁਹਾਡੇ ਨਾਲ ਅੱਜ ਲਾਸਟ ਤੇ ਇੱਕ ਐਦਾਂ ਦੇ ਪਰਸਨ ਦੀ ਜ਼ਰੂਰ ਅਸੀਂ ਗੱਲਬਾਤ ਕਰਾਵਾਂਗੇ ਜਿਹੜੇ ਪੀਟੀਈ ਦੇ ਕਹਦੇ ਵੀ ਕੋਚ ਕਹਿ ਲਓ, ਪੀਅਰਸਨ ਵੱਲੋਂ ਆਏ ਹੋਏ ਆ ਨਰਿੰਦਰ ਸਰ। ਅਸੀਂ ਪਹਿਲਾਂ ਤੋਂ ਉਹਨਾਂ ਨੂੰ ਜਾਣਦੇ, ਉਹ ਵੀ ਗੱਲਬਾਤ ਜ਼ਰੂਰ ਹੋਣਗੀਆਂ। ਤੇ ਹੁਣ ਸ਼ੋਅ ਦੀ ਸ਼ੁਰੂਆਤ ਕਰਦੇ ਹਾਂ, ਜਿਹੜੀ ਬੱਚਿਆਂ ਨਾਲ ਗੱਲਬਾਤ ਹੈ ਉਹ ਸ਼ੁਰੂ ਕਰਦੇ ਹਾਂ। ਸੋ ਮੈਂ ਕਿੰਨਾ ਕੋਲੇ ਹੈ ਜੀ? ਹੋ ਜੋ ਖੜੇ ਹੋ ਜੋ ਜੀ। ਨਾਮ ਕੀ ਹੈ ਤੁਹਾਡਾ ਜੀ?
ਅਮਨ ਜੀ।
ਅਮਨਜੀਤ।
ਅਮਨ।
ਅਮਨ ਕੱਲਾ ਜੀ?
ਹਾਂਜੀ।
ਕਿੱਥੋਂ ਬਿਲੋਂਗ ਕਰਦੇ ਹੋ ਜੀ?
ਰੌਂਤੇ ਜੀ।
ਰੌਂਤੇ ਤੋਂ ਜੀ, ਠੀਕ ਹੈ। ਇੱਥੇ ਕੀ ਕਰਦੇ ਹੋ ਵੈਸੇ ਜੀ?
Computer sir.
Computer ਦਾ ਕੋਰਸ ਕਰਦੇ ਹੋ, ਵਧੀਆ ਚੱਲ ਰਿਹਾ ਜੀ?
ਹਾਂਜੀ।
ਕੰਪਿਊਟਰ ਕੀ ਹੈ ਜੀ?
Basic sir computer.
ਨਹੀਂ, ਉਹ ਕਹਿੰਦੇ ਨੇ ਕੰਪਿਊਟਰ ਕੰਪਿਊਟਰ ਹੈ।
ਮੈਂ ਤੇ ਵੀ ਐਂ ਚੱਕਦੇ ਵੀ ਕੰਪਿਊਟਰ ਕੰਪਿਊਟਰ ਹੈ। ਚਲੋ ਚੰਗੀ ਗੱਲ ਆ, ਵਧੀਆ ਚੱਲਦੀ ਹੈ ਸਟੱਡੀ ਦੀ।
ਹਾਂਜੀ ਹਾਂ।
ਸੁਪਨਾ ਕੀ ਰੱਖਿਆ ਹੋਇਆ ਲਾਈਫ ਦੇ ਵਿੱਚ?
ਪਹਿਲਾਂ ਤਾਂ ਜੀ ਬਾਹਰ ਜਾਣਾ, ਬਾਕੀ ਬਾਅਦ ਚ ਵੇਖਾਂਗੇ।
ਅੱਛਾ, ਪਹਿਲਾਂ ਬਾਹਰ ਜਾਣ ਦੀ ਅੱਗ ਲੱਗੀ ਹੋਈ ਹੈ ਜੀ।
ਹਾਂਜੀ।
ਚੰਗੀ ਗੱਲ ਹੈ ਜੀ। ਕਿਹੜੀ ਕੰਟਰੀ ਬਾਰੇ ਸੋਚਦੇ ਹੋ ਵੈਸੇ?
ਫਿਲਹਾਲ ਤਾਂ ਯੂਕੇ ਹੈ ਜੀ, ਯੂਕੇ।
ਇਹ ਫਿਲਹਾਲ ਯੂਕੇ ਦਾ ਕੀ ਮਤਲਬ ਹੈ ਜੀ?
ਬਾਕੀ ਕੀ ਘਰਦਿਆਂ ਦੀ ਮਰਜ਼ੀ, ਜਿੱਥੇ ਤੋਰ ਤਾਂ ਜਾਣਾ ਹੀ ਪੈਣਾ।
ਨਹੀਂ, ਘਰ ਦੀ ਮਰਜ਼ੀ, ਤੁਸੀਂ ਕਹੋ ਵੀ ਬੈਂਡਾਂ ਦੀ ਮਰਜ਼ੀ ਹੈ ਜੀ। ਬੈਂਡ ਡਿਸਾਈਡ ਕਰਨੀ ਤੁਸੀਂ ਕਿਹੜੀ ਕੰਟਰੀ ਜਾਓਗੇ ਜੀ, ਇਹੀ ਗੱਲ ਹੈ ਜੀ।
ਹਾਂਜੀ।
ਚਲੋ ਕੋਈ ਗੱਲ ਨਹੀਂ, ਅਸੀਂ ਜ਼ਰੂਰ ਅਰਦਾਸ ਕਰਦੇ ਹਾਂ ਵੀ ਤੁਹਾਡੇ ਜ਼ਰੂਰ ਬੈਂਡ ਆਉਣ ਜੀ।
ਹਾਂਜੀ।
ਕਿਹੜੀ ਕੰਟਰੀ ਸੋਚੀ ਵੈਸੇ ਤੁਸੀਂ? ਯੂਕੇ ਜੀ। ਨਹੀਂ ਸੱਚ, ਡਿਸਾਈਡ ਕਰਨਗੇ ਬੈਂਡ ਜੀ।
ਹਾਂਜੀ।
ਚਲੋ ਚੰਗੀ ਗੱਲ ਹੈ। ਖਾਸ ਫਰੈਂਡ ਕੌਣ ਹੈ ਜੀ ਇੱਥੇ ਬੈਸਟ ਜੀ?
ਬਸ ਤਾਂ ਹਜੇ ਤਾਂ ਜੀ ਆਹੀ ਆ।
ਹਜੇ ਤਾਂ ਆਹੀ ਹੈ ਜੀ, ਹਜੇ ਹੋਰ ਬਣਾਉਣ ਨੂੰ ਫਿਰਦੇ ਹੋ?
ਹਾਂਜੀ, ਹਾਂਜੀ, ਬਣ ਜਾਣਗੇ ਜੀ।
ਚਲੋ ਕੋਈ ਨਹੀਂ, ਸਰਕਲ ਤੁਹਾਡਾ ਵਾਧਾ ਰਹੇ ਜੀ।
ਹਾਂਜੀ।
ਇਹਨਾਂ ਦੀ ਖਾਸ ਗੱਲ ਕੀ ਲੱਗਦੀ ਹੈ? ਖੜੇ ਹੋ ਜੀ ਮਹਾਰਾਜ ਜੀ ਇੱਥੇ ਜੀ। ਖਾਸ ਗੱਲ ਕੀ ਹੈ ਜੀ ਉਹਨਾਂ ਦੀ?
ਕੋਈ ਗੱਲ ਖਾਸ ਨਹੀਂ, ਇਹ ਤਾਂ ਆਮ ਹੀ ਹੈ ਜੀ।
ਮੈਨੂੰ ਐ ਦੱਸੋ ਕਿਵੇਂ ਫੀਲ ਹੋਇਆ ਮੂੰਹ ਤੇ ਬੇਇੱਜ਼ਤੀ ਕਰਾ ਕੇ ਜੀ? ਤੁਹਾਡੀ ਫਰੈਂਡ ਆ, ਕੁਛ ਤਾਂ ਖਾਸ ਗੱਲ, ਜਿਵੇਂ ਮੁੰਡਿਆਂ ਦੀ ਬਹੁਤ ਖਾਸ ਖਾਸ ਗੱਲਾਂ ਬਾਤਾਂ, ਮੈਂ ਮੁੰਡਿਆਂ ਨੂੰ ਪੁੱਛਣਾ ਵੀ ਤੁਹਾਡਾ ਯਾਰ ਮਿੱਤਰ ਕਿਹੜਾ ਖਾਸ ਆ, ਉਹ ਦੱਸ ਦੇਣਗੇ ਵੀ ਸਾਡਾ ਯਾਰ ਆਹ ਬਾਹਲਾ ਕੱਬਾ ਹੈ ਜੀ। ਪੁੱਛਾਂਗੇ ਪੁੱਛਾਂਗੇ ਪੁੱਛਾਂਗੇ, ਤੁਹਾਨੂੰ ਵੀ ਪੁੱਛਾਂਗੇ। ਉਹ ਆਪਦੀ ਤਾਰੀਫ ਆਪ ਦੱਸੀ ਜਾਂਦੇ ਵੀ ਆਹ ਗੱਲਾਂ ਕਹਿ ਮੇਰੇ ਬਾਰੇ। ਕੀ ਖਾਸ ਗੱਲ ਕੀ ਲੱਗਦੀ ਹੈ? ਚਲੋ ਉਹਨਾਂ ਦੀ ਕੋਈ ਵੀ ਇੱਕ ਅੱਧੀ ਖਾਸ ਗੱਲ ਜੀ।
ਜੀ ਵਧੀਆ ਵਾ, ਜਿਹੜੀ ਗੱਲ ਮੈਂ ਘਰੇ ਨਹੀਂ ਸ਼ੇਅਰ ਕਰ ਸਕਦੀ ਕਿਸੇ ਨਾਲ ਨਹੀਂ, ਹੋਰ ਤਾਂ ਫਰੈਂਡ ਹੈ ਹੀ ਨਹੀਂ ਸੀ, ਇਹੀ ਹੈ, ਇਹਦੇ ਨਾਲ ਹੀ ਕਰ ਸਕਦੀ।
ਚਲੋ ਇਹਦੇ ਨਾਲ ਗੱਲਾਂ ਸ਼ੇਅਰ ਕਰਦੇ ਇੱਕ ਤਾਂ ਜੀ।
ਹਾਂਜੀ।
ਇਰੀਟੇਟ ਕਿਹੜੀ ਗੱਲੋਂ ਕਰਦੀ ਹੈ ਜੀ?
ਬਹੁਤ ਕਰਦੀ ਹੈ ਜੀ, ਵੇਖਿਓ ਲਾਈਕ ਹਾਂ ਹਾਂ, ਗੱਲ ਸੁਣੀ, ਗੱਲ ਸੁਣੀ।
ਤੇ ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ ਵੀ ਉਹ ਅੰਨਿਆ ਵਾਂਗੂ ਸਿਸਟਮ ਵੀ ਹੈ। ਚਲੋ ਹਾਸਾ ਖੇਡਾ ਜੀ, ਦੋਸਤ ਮਿੱਤਰ ਦੀ ਵਧੀਆ ਚੱਲ ਰਹੀ ਬੌਂਡਿੰਗ, ਪਰਿਵਾਰ ਠੀਕ ਠਾਕ ਹੈ ਜੀ, ਚੜ੍ਹਦੀ ਕਲਾ ਚੋਂ ਜੀ।
ਹਾਂਜੀ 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 ਹਾਂਜੀ।
ਤੂੰ ਵੀ ਪਹਿਲਾਂ ਤਾਂ ਕੁੜੀ ਇੱਕ ਵਾਰੀ ਆਪਾਂ ਤਾੜੀ ਲਾ ਦੇ ਯਾਰ, ਹੌਸਲਾ ਦਿਖਾ ਕੇ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਬਹਿ ਸਕਦੇ ਹੋ। Thank you, thank you, ਮਿਹਰਬਾਨੀ, ਮਿਹਰਬਾਨੀ ਜੀ। ਤੇ ਇੱਧਰ ਬਾਈ ਨਾਲ ਗੱਲਬਾਤ ਕਰਦੇ, ਬਾਈ ਖੜੇ ਹੋ ਜਾਓ ਜੀ। ਸੋ ਬਾਈ ਨਾਲ ਗੱਲਬਾਤ ਕਰਦੇ ਹਾਂ ਜੀ, ਭਗਤਾ ਭਾਈ ਕੇ ਖੜੇ ਆ, ਸੁਪੀਰੀਅਰ ਇੰਸਟੀਚਿਊਟ ਹੈ, ਬੱਚਿਆਂ ਨਾਲ ਜਿਹੜਾ ਹਾਸਾ ਖੇਡਾ ਹੋ ਰਿਹਾ, ਗੱਲਬਾਤ ਦੁਆਰਾ ਬਾਈ ਤੇ ਉਹਨੇ। ਬਾਈ ਤੁਹਾਡਾ ਨਾਮ ਕੀ ਹੈ ਜੀ?
ਅੰਮ੍ਰਿਤਪਾਲ ਨਾਂ ਜੀ।
ਅੰਮ੍ਰਿਤਪਾਲ ਨਾਮ ਹੈ ਜੀ। ਕਿੱਥੋਂ ਬਿਲੋਂਗ ਕਰਦੇ ਹੋ?
ਢਿੱਲਵਾਂ ਵਾਲਾ ਪਿੰਡ।
ਢਿਲਵਾਂ ਵਾਲਾ ਪਿੰਡ। ਪਿੰਡ ਦੀ ਖਾਸ ਗੱਲ
ਸਾਰੀਆਂ ਹੀ ਖਾਸ ਹੈ।
ਕੋਈ ਦੋ ਚਾਰ ਸੁਣਾ ਦਿਓ ਫਿਰ।
ਕੋਈ ਤਾਂ ਤੁਸੀਂ ਨਾ ਪੁੱਛੋ ਤਾਂ ਚੰਗਾ ਜੀ।
ਹੈਂ, ਮਤਲਬ ਇਹੋ ਜਿਹੀਆਂ ਕਿਹੜੀਆਂ ਖਾਸ ਗੱਲਾਂ ਨੇ ਓਏ?
ਜ਼ਿਆਦਾ ਹੀ ਖਾਸ ਆਪਾਂ ਕਹਿ ਸਕਦੇ। ਨਹੀਂ, ਵਧੀਆ ਪਿੰਡ ਜੀ, ਚੰਗਾ ਪਿੰਡ, ਸੋਹਣਾ ਪਿੰਡ।
ਮਤਲਬ ਕਿ ਹਾਂ, ਚੰਗਾ ਪਿੰਡ ਹੈ। ਚੰਗੇ ਪਿੰਡ ਦੀਆਂ ਕੀ ਨਿਸ਼ਾਨੀਆਂ ਕੀ ਨੇ ਵੀ ਯਾਰ ਇਸ ਪੱਖੋਂ ਸਾਡਾ ਪਿੰਡ ਬਾਹਲਾ ਚੰਗਾ ਹੈ ਐਜ਼ ਕੰਪੇਅਰ ਟੂ ਦੂਜੇ ਪਿੰਡਾਂ ਨਾਲ?
ਬਸ ਨਸ਼ੇ ਨੁਸ਼ੇ ਨਾ ਹੋਣ ਜੀ, ਲੜਾਈ ਲੜੂਈ ਤੋਂ ਦੂਰ ਰਹੇ ਕੰਮ ਆ, ਬਸ ਪਿਆਰ ਬਣਿਆ ਰਹੇ, ਆਹੀ ਕੁਛ ਚਾਹੀਦਾ ਆਸ ਜੀ।
ਕਿਹਦੇ ਨਾਲ ਪਿਆਰ ਬਣਿਆ ਹੋਇਆ? ਅੱਛਾ ਫਿਰ ਗੈਪ ਨਾ ਦੇਣਾ ਮੇਰਾ ਵੀ।
ਨਹੀਂ ਨਹੀਂ, ਗਏ ਉਹ ਤਾਂ ਫਿਰ।
ਚਲੋ ਚੰਗੀ ਗੱਲ ਹੈ। ਸ਼ੌਂਕ ਕੀ ਕੀ ਰੱਖਦੇ ਹੋ ਮੇਰਾ ਵੀਰ?
ਭਾਈ ਸ਼ੌਂਕ ਹੀ ਸ਼ੌਂਕ ਹੀ ਭਾਈ।
ਫਿਰ ਵੀ ਕੋਈ ਇੱਕ ਦੋ ਸ਼ੌਂਕ ਜਿਹੜੇ ਤੁਸੀਂ ਸੋਚੋ ਵੀ ਮੈਂ ਪੂਰੇ ਕਰਨੇ ਹੀ ਕਰਨੇ ਆ ਜੀ।
ਬਸ ਮਾੜਾ ਮੋਟਾ ਜਿੰਮ ਜੁੰਮ ਜਾਈਦਾ ਜੀ।
ਮਾੜਾ ਮੋਟਾ ਜਿੰਮ ਜਾਂਦੇ ਹੋ?
ਮਾੜਾ ਮੋਟਾ ਜਾਈਦਾ।
ਮਾੜਾ ਮੋਟਾ। ਡੰਗਰ ਪਸ਼ੂ ਰੱਖਦੇ ਹੋ ਕੋਰੇ?
ਹਾਂਜੀ ਹਾਂਜੀ।
ਕਿੰਨੇ ਡੰਗਰ ਪਸ਼ੂ ਆ ਬਾਈ?
ਹੈਗੇ ਜੀ, 50-60 ਹੈਗੇ।
50-60 ਨੇ। ਚੰਗੀ ਗੱਲ, ਪਰਮਾਤਮਾ ਹੋਰ ਵੀ ਵੈਸੇ ਵਾਧਾ ਕਰੇ।
ਹਾਂਜੀ ਹਾਂਜੀ।
ਨਾਂ ਨੂੰ ਰੱਖੇ ਹੋਇਆ ਬਾਈ ਉਹਨਾਂ ਦੇ ਜੀ?
ਨਾ ਜੀ ਨਾ।
ਮੈਂ ਪਿੰਡਾਂ 'ਚ ਰੱਖਦੇ ਹੁੰਦੇ ਨਾ ਨਾਮ ਜ਼ਿਆਦਾਤਰ ਆਪਣੇ ਪਿੰਡਾਂ 'ਚ।
ਨਹੀਂ, ਫਿਰ ਤਾਂ ਕਾਪੀਆਂ ਲਾਉਣੀਆਂ ਪੈਣੀਆਂ, ਵਾਹਵਾ ਹੋ ਜਾਣੇ।
ਵਾਹ ਵਾਹ ਹੋ ਜਾਣੇ ਆ, ਪਰ ਫਿਰ ਵੀ ਚਲੋ ਸ਼ੌਂਕ ਆ ਤੁਹਾਨੂੰ ਕਿਹੜੀ ਕਿਹਦੇ ਨਾਲ ਵੱਧ ਪਿਆਰ ਹੈ ਪਸ਼ੂਆਂ 'ਚੋਂ?
ਹਾਂਜੀ ਹਾਂਜੀ। ਪਸ਼ੂਆਂ 'ਚ ਵੀ ਘੋੜੀਆਂ ਨਾਲ ਵੱਧ ਜੀ।
ਘੋੜੀ ਨਾਲ। ਘੋੜੀ ਦਾ ਕੋਈ ਨਾਮ ਹੈ?
ਇੱਕ ਤਾਂ ਹੈਗੀ।
ਕੀ ਘੋੜੀ ਦਾ ਨਾਮ ਕੀ ਹੈ?
ਐਲੀ ਰੱਖਿਆ ਹੋਈ।
ਐਲੀ?
ਹਾਂਜੀ ਹਾਂਜੀ।
ਮੰਗਤ ਤਾਂ ਨਹੀਂ ਕਹਿੰਦਾ ਪਿੱਛੇ?
ਨਹੀਂ ਨਹੀਂ
ਅੱਛਾ, ਐਲੀ ਘੋੜੀ ਦਾ ਨਾਮ ਹੈ।
ਹਾਂਜੀ।
ਤੇ ਘੋੜਾ?
ਘੋੜਾ ਹੈਗਾ ਜੀ।
ਉਹਦਾ ਕੀ ਨਾਮ ਹੈ?
ਉਹਦਾ ਸੈਮ ਹੈ ਜੀ।
ਸੈਮ।
ਹਾਂਜੀ।
ਐਲੀ ਨਾਲ ਵੱਧ ਪਿਆਰ ਹੈ ਜਾਂ ਸੈਮ ਨਾਲ ਵੱਧ ਪਿਆਰ ਹੈ?
ਦੋਹਾਂ ਨੂੰ ਜੀ।
ਦੋਵਾਂ ਨਾਲ ਵੱਧ ਪਿਆਰ ਹੈ।
ਹਾਂਜੀ।
ਜਦੋਂ ਉਹਨਾਂ ਨੂੰ ਜਾ ਕੇ ਮੰਨ ਲਓ ਦੇਖ ਦੂਖ ਕੇ ਤੁਹਾਨੂੰ ਮਾੜਾ ਮੋਟਾ ਐਂ ਮੰਨ ਲਓ ਇਸ਼ਾਰੇ ਇਸ਼ੂਰੇ ਕਰਦੇ ਵੀ ਆ ਗਿਆ ਸਾਡਾ, ਕੀ ਕਹਿੰਦੇ ਹੁੰਦੇ ਆ?
ਹਾਂਜੀ ਹਾਂਜੀ। ਬਸ ਜੀ। ਬਾਜ ਹੀ ਪਤਾ ਲੱਗ ਗਿਆ।
ਤੁਹਾਨੂੰ ਪਤਾ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਫਿਰ ਦੇਖ ਕੇ ਮੰਨ ਕੇ ਚੱਲ ਵੀ ਤੁਹਾਨੂੰ ਬੁਲਾਉਂਦੇ ਬੁਲਾਉਂਦੇ ਕਿਵੇਂ ਆ ਮੰਨ ਕੇ ਚੱਲ ਵੀ?
ਬਸ ਜਾਨਵਰਾਂ ਦੀ ਭਾਸ਼ਾ।
ਜਾਨਵਰਾਂ ਦੀ ਭਾਸ਼ਾ ਹੈ।
ਹਾਂਜੀ ਹਾਂਜੀ।
ਚਲੋ ਵਧੀਆ, ਮੋਹ ਪਿਆਰ ਬਣਿਆ ਹੋਇਆ, ਚੰਗੀ ਗੱਲ ਹੈ।
ਪੂਰਾ ਪੂਰਾ ਜੀ।
ਪਰਿਵਾਰ ਚ ਕੌਣ ਕੌਣ ਹੈ ਮੇਰਾ ਵੀਰ?
ਪਰਿਵਾਰ ਦੀ ਮੰਮੀ ਡੈਡੀ, ਚਾਚਾ ਚਾਚੀ, ਇੱਕ ਉਹਨਾਂ ਦਾ ਦਾਦਾ ਦਾਦੀ।
ਅੱਛਾ, ਜੁਆਇੰਟ ਫੈਮਿਲੀ, ਬਹੁਤ ਚੰਗੀ ਗੱਲ ਹੈ।
ਜੁਆਇੰਟ ਫੈਮਿਲੀ। ਹਾਂਜੀ
ਕਿਤੇ ਨਾ ਕਿਤੇ ਇਹ ਚੀਜ਼ ਸਾਨੂੰ ਬੜੀ ਘਾਟ ਮਹਿਸੂਸ ਹੁੰਦੀ ਵੀ ਹੁਣ ਨਹੀਂ ਪਹਿਲਾਂ ਵਾਲਾ ਸਿਸਟਮ ਰਿਹਾ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਪਰਿਵਾਰ ਵਾਲੇ ਸਾਰੇ ਖੁਸ਼ ਨੇ?
ਠੀਕ ਠਾਕ।
ਘਰਦਿਆਂ ਨੂੰ ਕੀ ਲੱਗਦਾ ਮੁੰਡਾ ਕੀ ਬਣੂ?
ਉਹਨੂੰ ਆਸ ਨਹੀਂ ਉਹ ਤਾਂ ਬਸ ਚੰਗਾ ਹੀ ਕਰੂਗਾ ਉਹਨਾਂ ਨੂੰ।
ਉਹਨਾਂ ਨੂੰ ਕਿਹੜੀ, ਉਹਨਾਂ ਨੂੰ ਲੱਗਦਾ ਵੀ ਮੁੰਡਾ ਚੰਗਾ ਕਰੂ।
ਚੰਗਾ ਹੀ ਬਣੂਗਾ।
ਮੁੰਡਾ ਕੀ ਕਰਨ ਨੂੰ ਫਿਰਦਾ?
ਨਹੀਂ ਨਹੀਂ, ਬਸ ਕਾਲਜ ਗ੍ਰੈਜੂਏਸ਼ਨ ਕਰਨੀ ਹੈ।
ਮੁੰਡਾ ਗ੍ਰੈਜੂਏਸ਼ਨ ਕਰਨ ਨੂੰ ਫਿਰਦਾ, ਘਰਦਿਆਂ ਨੂੰ ਵੀ ਕੋਈ ਚੰਗਾ ਕਰੂ।
ਹਾਂਜੀ, ਚੰਗਾ ਹੀ ਹੈ ਜੀ।
ਨਹੀਂ, ਗ੍ਰੈਜੂਏਸ਼ਨ ਕਿਹੜਾ ਮਾੜੀ ਹੈ, ਚੰਗੀ। ਫਿਰ ਗ੍ਰੈਜੂਏਸ਼ਨ ਕਰਕੇ ਕੀ ਸੋਚਿਆ ਮੇਰਾ ਵੀਰ ਵੀ ਪੜ੍ਹਾਈ ਕਰ ਲਈ, ਚੰਗੀ ਗੱਲ ਹੈ, ਡਿਗਰੀ ਤੁਹਾਡੇ ਕੋਲ ਹੋ ਗਈ, ਕਿਹੜੀ ਨੌਕਰੀ ਸੋਚਦੇ ਹੋ, ਬਿਜ਼ਨਸ ਕਰਨਾ ਹੈ, ਕਿਹੜੇ ਫੀਲਡ 'ਚ ਜਾਣਾ ਅੱਗੇ?
ਹਾਂਜੀ ਹਾਂਜੀ। ਨਹੀਂ, ਬਿਜ਼ਨਸ ਵੀ ਠੀਕ ਹੈ ਜੀ। ਫੀਲਡ ਤਾਂ ਸਾਰੀ ਠੀਕ ਹੈ ਜੀ, ਘਰ ਮਾਸ ਵੀ ਠੀਕ ਠਾਕ ਆ। ਹਾਂਜੀ।
ਕਿੰਨਾ ਕੁ ਪੈਸਾ ਸੋਚਦਾ ਵੀ ਕਮਾਈ ਕਰਨੀ ਕਰਨੀ ਹੈ?
ਪੈਸਾ ਤਾਂ ਜੀ ਢਿੱਡ ਦਾ ਭਰਦੇ ਨਹੀਂ ਹੁੰਦਾ ਜੀ।
ਮਤਲਬ ਨੀਤ ਮਾੜੀ ਹੈ।
ਨਹੀਂ ਨਹੀਂ, ਸਾਰਿਆਂ ਦੀ ਮਾੜੀ ਹੁੰਦੀ ਹੈ।
ਅੱਛਾ, ਸਾਰਿਆਂ ਦੀ, ਸਹੀ ਗੱਲ ਹੈ। ਅੱਛਾ, ਸਭ ਦੀ ਗੱਲ ਕਰਦੇ, ਬਿਲਕੁਲ ਬਿਲਕੁਲ, ਪੈਸੇ ਤੋਂ ਨਹੀਂ ਬੰਦੇ ਦਾ ਕਦੇ ਮਨ ਭਰਦਾ।
ਨਹੀਂ ਨਹੀਂ, ਪੈਸੇ ਦਾ ਕੋਈ ਕਹਿੰਦੇ ਨਹੀਂ ਜੀ, ਇੰਨਾ ਹੋਵੇ ਬਹੁਤ ਆ।
ਬਿਲਕੁਲ ਬਿਲਕੁਲ। ਫਿਰ ਕੀ ਸੋਚਿਆ ਕੀ ਹੈ ਵੀ ਯਾਰ ਇੰਨਾ ਕੁ ਪੈਸਾ ਜੇ ਕਮਾ ਲਈਏ ਬਹੁਤ ਆ ਯਾਰ, ਆਪਣੀ ਬਹੁਤਾ ਕੋਈ ਤਮਾ ਨਹੀਂ ਹੈਗੀ।
ਬਸ ਘਰ ਦੇ ਖੁਸ਼ ਹੋਣ ਜੀ, ਹੋਰ ਕੀ ਚਾਹੀਦਾ। ਇੰਨਾ ਪੈਸਾ ਬਹੁਤ।
ਕੀ ਲੱਗਦਾ ਕੀ ਆ ਵੀ ਯਾਰ ਘਰਦਿਆਂ ਨੇ ਕੋਈ ਤਕਲੀਫ ਦੇਖੀ ਹੋਵੇ, ਤੁਹਾਨੂੰ ਲੱਗਦਾ ਵੀ ਯਾਰ ਅਸੀਂ ਨਹੀਂ ਅੱਗੇ ਦੇਖਣ ਦੇਣੀ ਉਹਨਾਂ ਨੂੰ ਇਹ ਚੀਜ਼?
ਥੋੜੀ ਜਿਹੀ ਸੱਟ ਹੀ ਵਾਗੇਰਾ ਦਾ। ਕਿਰਪਾ ਬਾਬੇ ਦੀ ਵਧੀਆ।
ਤੁਸੀਂ ਸੈੱਟ ਹੋ? ਤੁਸੀਂ ਸੈੱਟ ਹੋ? ਵਧੀਆ ਨਹੀਂ ਸੈੱਟ ਹੈਗੇ?
ਨਹੀਂ ਨਹੀਂ, ਤੁਹਾਡਾ ਪਤਾ ਨਹੀਂ ਨਾ ਗੈਪ ਕਿਹੜੇ ਪਾਸੇ ਜਾਊਗਾ।
ਮੈਂ ਤਾਂ ਕੁਝ ਬੋਲਿਆ ਹੀ ਨਹੀਂ,
ਨਹੀਂ ਜੀ, ਸਮਾਂ ਮਾੜਾ ਜੀ।
ਮੈਂ ਤਾਂ ਕੁਝ ਬੋਲਿਆ ਹੀ ਨਹੀਂ। ਚਲੋ ਵਧੀਆ ਲੱਗਦੀ ਜ਼ਿੰਦਗੀ ਮੇਰਾ ਵੀਰ, ਇਹ ਹਾਸਾ ਖੇਡਾ ਹੀ ਹੈ ਇੱਕ।
ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ
ਪਹਿਲੀ ਤੁਹਾਨੂੰ ਪਤਾ ਇੰਡੀਆ ਪਾਕਿਸਤਾਨ ਵਾਲਾ ਕੰਮ ਗਲਤ ਹੋਇਆ ਪਿਆ ਯਾਰ।
ਹਾਂਜੀ ਹਾਂਜੀ ਹਾਂਜੀ।
ਹਾਂ ਹੈ, ਚਲੋ ਪਰਮਾਤਮਾ ਕਰੇ ਸਾਰੇ ਹੱਸਦੇ ਵਸਦੇ ਰਹਿਣ। ਸੋ ਲਓ ਵੀ ਭਰਾ ਲਈ ਤੁਹਾਡੀ ਬਹੁਤ ਸੋਹਣੀ ਗੱਲਬਾਤ ਕੀਤੀ ਹੈ, thank you, ਸ਼ੁਕਰੀਆ ਮੇਰਾ ਵੀਰ। ਮੈਮ ਸਤਿ ਸ਼੍ਰੀ ਅਕਾਲ ਜੀ। ਨਾਮ ਕੀ ਹੈ ਜੀ?
ਸਿਮਰਨ।
ਸਿਮਰਨ ਜੀ, ਕਿੱਥੋਂ ਜੀ?
ਸਮਾਧ ਭਾਈ।
ਸਮਾਧ ਭਾਈ ਗਈ, ਇਹ ਕਿੱਥੇ ਦੇ ਹੈ ਜੀ? ਮਤਲਬ ਕਿਸੇ ਚੀਜ਼ ਦੇ ਲਾਗੇ ਹੋਵੇ।
ਰੌਂਦੇ ਦੇ ਨਾਲ।
ਉਰੋਂ ਕਿੰਨੀ ਕਿਲੋਮੀਟਰ ਦੀ ਬਾਟ ਹੈ ਜੀ?
10-12 ਕਿਲੋਮੀਟਰ।
10-12 ਕਿਲੋਮੀਟਰ ਦੀ ਬਾਟ ਹੈ ਜੀ। 10-12 ਕਿਲੋਮੀਟਰ ਬਾਟ ਹੈ। ਫਿਰ ਕਿਸ ਤੇ ਆਉਂਦੇ ਹੋ ਜੀ?
ਡੈਡੀ ਛੱਡ ਕੇ ਜਾਂਦੇ ਆ।
ਡੈਡੀ ਛੱਡ ਕੇ ਜਾਂਦੇ ਜੀ। ਘਰ ਪਰਿਵਾਰ ਕੌਣ ਕੌਣ ਹੈ ਜੀ?
Joint family.
ਸਾਡੇ ਕੋਲ ਦੋ ਜਵਾਕ ਇਦਾਂ ਦੇ ਮਿਲੇ ਜੀ। ਪਹਿਲਾ ਜਵਾਕ ਸਾਨੂੰ ਮਿਲਿਆ ਸੀ ਇਹ ਭਾਈ, ਜਿਹਦੇ ਵੀ ਜੁਆਇੰਟ ਫੈਮਿਲੀ ਹੈ, ਤੇ ਦੂਜੀ ਸਾਨੂੰ ਇੱਕ ਹੋਰ ਕੁੜੀ ਮਿਲੀ ਹੈ ਭਾਈ, ਤੁਹਾਡੇ ਭਾਈ ਜੁਆਇੰਟ ਫੈਮਿਲੀ ਹੈ ਜੀ। ਹੁਣ ਤੁਸੀਂ ਸਾਰੇ ਜਾਣੇ ਸਟੈਪ ਬਾय ਸਟੈਪ ਗਿਣਾਉਣੇ ਵੀ ਕਿੰਨੇ ਜਾਣੇ ਆ। ਆਉਣ ਦੋ ਸਟੈਪ ਬਾय ਸਟੈਪ ਜੀ।
ਦਾਦੀ, ਤਾਇਆ, ਤਾਈ।
ਪਹਿਲਾ ਕੌਣ ਹੈ ਜੀ?
ਦਾਦੀ।
ਪਹਿਲਾ ਦਾਦੀ ਜੀ,
ਤਾਇਆ, ਤਾਈ।
ਫਿਰ ਤਾਇਆ ਤੇ ਤਾਈ ਜੀ, ਦਾਦਾ ਜੀ।
ਨਹੀਂ, ਡੈਥ ਹੋ ਗਈ।
ਓਕੇ, ਚਲੋ ਪਹਿਲਾਂ ਦਾਦੀ ਜੀ, ਫਿਰ ਇਸ ਤੋਂ ਬਾਅਦ ਤਾਇਆ ਜੀ, ਫਿਰ ਤਾਈ ਜੀ।
ਤਾਇਆ ਜੀ, ਤਾਈ, ਫਿਰ ਬ੍ਰਦਰ, ਸਿਸਟਰ, ਕਜ਼ਨ।
ਨਹੀਂ ਨਹੀਂ, ਡੈਡੀ ਜੀ ਉਹ ਪਹਿਲਾਂ ਆਉਣਗੇ ਨਾ ਫਿਰ।
ਹਾਂਜੀ, ਡੈਡੀ ਜੀ।
ਸਟੈਪ ਬਾਈ ਸਟੈਪ ਜੀ, ਹਨਾ? ਐ ਮਤਲਬ ਤਾਪ ਨਾ ਕੱਟੋ, ਦੇਖੋ ਜੀ ਨਾ, ਰਿਸ਼ਤੇ ਗਲਤ ਜੁੜੀ ਜਾਂਦੇ ਹੋ ਜੀ। ਦੁਬਾਰੇ ਫੇਰ ਆਉਣ ਦੋ ਜੀ। ਪਹਿਲਾਂ ਦਾਦੀ ਜੀ ਆਏ ਜੀ, ਦਾਦੀ ਤੋਂ ਬਾਅਦ ਜੀ?
ਤਾਇਆ, ਤਾਇਆ ਜੀ, ਤਾਈ ਜੀ, ਡੈਡੀ, ਮੰਮੀ,
ਤਾਇਆ ਜੀ ਆਏ, ਤਾਈ ਜੀ, ਡੈਡੀ ਜੀ ਤੁਹਾਡੇ, ਮੰਮੀ ਜੀ ਤੁਹਾਡੇ, ਬ੍ਰਦਰ ਜੀ,
ਬ੍ਰਦਰ, ਸਿਸਟਰ ਐਂਡ ਮੇਰੀ ਵੱਡੀ ਸਿਸਟਰ।
ਆਪਣੀ ਘਰ ਦੇ ਦੱਸ ਰਹੇ ਹੋ ਨਾ ਜੀ?
ਹਾਂਜੀ।
ਮੈਂ ਬਾਹਲੀ ਸੋਚ ਰਿਹਾ ਜੀ।
ਨਹੀਂ, ਉਹ ਤਾਇਆ ਤਾਈ ਦੇ ਸੀ ਪਹਿਲਾਂ।
ਅੱਛਾ, ਕੋਈ ਗੱਲ ਨਹੀਂ, ਲੰਬੀ ਲਿਸਟ ਹੈ, ਆਉਣ ਦੋ ਜੀ, ਆਉਣ ਦੋ, ਆਉਣ ਦੋ।
ਹਾਂਜੀ। ਫਿਰ ਮੈਂ, ਫਿਰ ਮੇਰਾ ਛੋਟਾ ਬ੍ਰਦਰ।
ਫਿਰ ਤੁਸੀਂ ਜੀ? ਛੋਟਾ ਬ੍ਰਦਰ, ਮਤਲਬ ਟੋਟਲੀ ਤੁਹਾਡੇ ਜਾਣੇ ਕਿੰਨੇ ਟੋਟਲੀ ਜੀ?
ਗਿਣੇ ਨਹੀਂ ਸਰ।
ਰੋਟੀ ਪਾਣੀ ਸਭ ਨੂੰ ਟਾਈਮ ਤੇ ਮਿਲ ਹੀ ਜਾਂਦਾ ਜੀ?
ਹਾਂਜੀ।
ਚਲੋ ਚੰਗੀ ਗੱਲ, ਪਰਮਾਤਮਾ ਤੁਹਾਡੇ ਹੋਰ ਵੀ ਪਰਿਵਾਰ ਚ ਵਾਧਾ ਕਰੇ ਜੀ। ਕੀ ਲੱਗਦਾ ਕੀ ਹੁੰਦਾ ਵੀ ਯਾਰ ਜਦੋਂ ਜੁਆਇੰਟ ਫੈਮਿਲੀ ਜਾਂਦੇ ਹੋ ਵੀ ਯਾਰ ਉਹਦੀ ਘੂਰ ਬਹੁਤ ਹੁੰਦੀ ਹੈ, ਤਾਇਆ ਜੀ ਦਾ ਬੜਾ ਦਬਕਾ ਹੁੰਦਾ ਹੈ ਜੀ?
ਤਾਈ।
ਤਾਈ ਜੀ ਦਾ ਦਬਕਾ ਜੀ, ਮਤਲਬ ਕਿਵੇਂ, ਕਿਹੜੀ ਗੱਲੋਂ ਤੁਹਾਨੂੰ ਲੱਗਦਾ ਵੀ ਯਾਰ ਉਹ ਜ਼ਿਆਦਾ ਦਬਕਾ ਰੱਖਦੇ ਆ ਜੀ?
ਸਾਰੇ ਕਾਸੇ ਵਿੱਚ।
ਮਤਲਬ ਸਭ ਤੋਂ ਵੱਧ ਘਰੇ ਤਾਈ ਜੀ ਦੀ ਚੱਲਦੀ ਹੈ ਜੀ, ਤਾਇਆ ਜੀ ਵਿਚਾਰਾ ਬਸ ਐਵੇਂ ਹੀ ਹੈ ਜੀ?
ਹਾਂਜੀ।
ਹੈਂ ਜੀ। ਚਲੋ ਫਿਰ ਤਾਂ ਤੁਹਾਡੇ ਮਤਲਬ ਮੰਮੀ ਡੈਡੀ ਚੋਂ ਕਿਹਦੀ ਵੱਧ ਚੱਲਦੀ ਹੈ ਜੀ?
ਡੈਡੀ।
ਡੈਡੀ ਦੀ ਵੱਧ ਚੱਲਦੀ ਹੈ, ਤੁਹਾਡੇ ਉਲਟਾ ਕੰਮ ਹੈ ਜੀ। ਮਤਲਬ ਤਾਈ ਤੁਹਾਡੀ ਥੋੜੀ ਜੀ ਕੱਬੀ ਹੈ।
ਕਬੀਰ।
ਕਹਿ ਦੋ, ਕਹਿ ਦੋ, ਮੇਰਾ ਕਿਹੜਾ ਕੁਝ ਜਾਂਦਾ ਹੈ, ਮੈਂ ਤਾਂ ਕਰਕੇ ਸ਼ੋਅ ਚੱਲ ਜਾਣਾ ਹੈ। ਚਲੋ ਤਾਈ ਤੁਹਾਡੀ ਕੱਬੀ ਹੈ, ਮਤਲਬ ਪੁਰਾਣੇ ਜ਼ਮਾਨੇ ਦੀ 100% ਜਾਂ ਮਤਲਬ ਨਵੇਂ ਜ਼ਮਾਨੇ ਨੂੰ ਫੋਲੋ ਕੀਤਾ ਉਹਨਾਂ ਨੇ ਵੀ?
ਨਹੀਂ, ਨਵਾਂ ਜ਼ਮਾਨੇ ਨੂੰ ਫੋਲੋ ਕੀਤਾ ਹੈ, ਪੜ੍ਹੇ ਲਿਖੇ ਆ।
ਪੜ੍ਹੇ ਲਿਖੇ ਮਤਲਬ ਚਲਾਉਂਦੇ ਆ Snapchat Snapchat ਸਾਰਾ ਕੁਝ?
ਨੋ ਨੋ।
ਇੰਨੇ ਵੀ ਨਵੇਂ ਜ਼ਮਾਨੇ ਦੀ ਨਹੀਂ ਹੈਗੀ। ਚਲੋ ਵਧੀਆ, ਮਤਲਬ ਨਵੇਂ ਜ਼ਮਾਨੇ ਦੀ ਹੈ, ਸਾਰਾ ਕੁਝ ਸਮਝਦੇ ਆ ਜੀ। ਵਧੀਆ ਬਣਦੀ ਸਭ ਨਾਲ?
ਹਾਂਜੀ।
ਤੁਹਾਡੀ ਕਿਹਦੇ ਨਾਲ ਘਰੇ ਸਭ ਤੋਂ ਵੱਧ ਵਧੀਆ ਬਣਦੀ ਹੈ ਜੀ?
ਡੈਡੀ।
ਡੈਡੀ ਨਾਲ ਜੀ। ਕਦੇ ਘਰੇ ਕੋਈ ਚੀਜ਼ ਦੀ ਕੋਈ ਮੰਗ ਰੱਖੀ ਹੋਵੇ ਜਿਹੜੀ ਤੁਹਾਡੀ ਨਾਲ ਦੇ ਨਾਲ ਪੂਰੀ ਹੋ ਗਈ ਹੋਵੇ ਜੀ?
ਫੋਨ ਦੀ।
ਫੋਨ ਦੀ ਮੰਗ ਰੱਖੀ ਸੀ।
ਹੁਣ ਸਕੂਟਰੀ ਤੇ ਰੱਖੀ, ਉਹ ਵੀ ਕਹਿੰਦੇ ਸੀ ਲੈ ਦਾਂਗੇ।
ਸਕੂਟਰੀ ਤੇ ਚਾਹੇ ਨਾ ਲਿਓ, ਤੁਹਾਨੂੰ ਅਸੀਂ ਕਹਿ ਦਿੰਦੇ ਹਾਂ ਜੀ। ਪਤਾ ਕਿ ਇਹਦਾ ਤੁਹਾਨੂੰ ਕੋਈ ਰਿਸਕ ਨਹੀਂ, ਸਾਨੂੰ ਬਹੁਤ ਵੱਡਾ ਰਿਸਕ ਹੋ ਜਾਂਦਾ ਮੁੰਡਿਆਂ ਨੂੰ ਜੀ। ਇਸ ਗੱਲ ਨਾਲ ਐਗਰੀ ਹੋ ਜੀ? ਹੁਣ ਮੈਨੂੰ ਪੁੱਛੋ ਵੀ ਤੁਸੀਂ ਰਿਸਕ ਵਾਲੀ ਗੱਲ ਕਿਉਂ ਕੀਤੀ ਜੀ? ਕਿਉਂਕਿ ਸਕੂਟਰੀ ਤੁਹਾਡੀ 80 ਤੇ ਹੁੰਦੀ ਆ, ਰੋਕਦੇ ਤੁਸੀਂ ਪੈਰਾਂ ਨਾਲ। ਚਲੋ ਹਾਸਾ ਕਿਹੜਾ ਕਰਦੇ ਜੀ, ਵਧੀਆ ਚਲਾਇਓ। ਊਂ ਚਲਾਉਣੀ ਆਉਂਦੀ ਹੈ ਸਕੂਟਰੀ ਵੈਸੇ ਜੀ?
ਯੈਸ ਸਰ, ਮੋਟਰਸਾਈਕਲ ਵੀ ਆਉਂਦਾ ਹੈ।
ਮੋਟਰਸਾਈਕਲ ਵੀ ਆਉਂਦਾ ਜੀ। ਕਦੇ ਕੋਈ ਭਾਣਾ ਵਾਪਰਿਆ ਵੀ ਕਿਸੇ ਦੇ ਵਿੱਚ ਮਾਰੀ ਹੋਵੇ ਜੀ?
ਨੋ।
ਕਦੇ ਕੋਈ ਚਾਂਸ ਬਣਿਆ ਨਹੀਂ ਜੀ? ਉਹ ਚਾਂਸ ਚਾਹੁੰਦੇ ਹੋ ਬਣਨਾ ਚਾਹੀਦਾ ਜੀ?
ਨਹੀਂ, ਬਣਨਾ ਹੀ ਨਹੀਂ।
ਬਣਨਾ ਨਹੀਂ। ਉਹ ਤੁਹਾਡੇ ਤੇ ਟੈਗ ਲੱਗਿਆ, ਤੁਹਾਨੂੰ ਪਤਾ ਵੀ ਮਤਲਬ ਮੁੰਡਿਆਂ ਵੱਲੋਂ ਟੈਗ ਆ ਵੀ ਤੁਸੀਂ ਪਾਪਾ ਕੇ ਕੀ ਹੋ ਜੀ?
ਕਿਵੇਂ?
ਮੁੰਡੇ ਪਾਪਾ ਦੇ ਕੀ ਹੁੰਦੇ ਆ ਜੀ?
ਪਤਾ ਨਹੀਂ।
ਆਹ ਵੀ ਪਰੇ ਦਾ ਉਹ ਪਰਾ ਕਿੱਥੋਂ ਆ ਗਿਆ, ਮਗਰਮੱਛ ਕਹਿੰਦੇ ਹੁੰਦੇ ਨੇ।
ਸਰ, ਉਹ ਵੀ ਮੈਂ ਉੱਡਦੀ ਦੇਖੀ ਆ ਨਾ।
ਅੱਛਾ, ਇੱਧਰ ਗੱਲ ਕਰ ਲੈਣਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ। ਤੁਸੀਂ ਇੱਥੇ ਹੀ ਖੜੇ ਹੋ, ਕੋਈ ਗੱਲ ਨਹੀਂ ਜੀ। ਮੁੰਡਿਓ, ਉਹ ਮੁੰਡਿਓ, ਆਪਣੇ ਤੇ ਬਹੁਤ ਵੱਡਾ ਦਾਗ ਲੱਗ ਗਈ ਕੁੜੀ, ਕਹਿੰਦੀ ਵੀ ਮੁੰਡੇ ਵੀ ਅਸੀਂ ਉੱਡਦੇ ਦੇਖਿਆ ਵੀ ਜਿਵੇਂ ਕੁੜੀਆਂ ਉਡਾਉਂਦੀਆਂ ਨੇ ਜੀ। ਮੈਂ ਪੁੱਛ ਲਾਂ ਫਿਰ ਨਾਲ ਖੜੋਗੇ ਵੀਰੇ? ਕਿਤੇ ਉਹੀ ਗੱਲ ਮੈਂ ਕੱਲਾ ਮੂਹਰੇ ਜੋ ਕੇ ਫਨ ਲਾਂ, ਬਾਅਦ ਚ ਚਪਲਾ ਮੇਰੇ ਕੱਲੇ ਦੇ ਪੈਣ। ਚਲੋ ਜੀ, ਤੁਹਾਡੇ ਤੇ ਆਉਣਾ। ਤੁਸੀਂ ਮਹਾਰਾਜ ਜੀ ਬਹਿ ਜਾਓ ਇੱਥੇ, ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ। ਤੁਸੀਂ ਖੜੇ ਹੋ ਜਾਓ ਜੀ। ਤੁਹਾਡਾ ਨਾਮ ਕੀ ਹੈ ਜੀ?
ਸਰ, ਪ੍ਰਭਜੋਤ ਕੌਰ।
ਮਤਲਬ ਤੁਹਾਡੇ ਨਾਲ ਇਹੋ ਜਿਹਾ ਕੀ ਭਾਣਾ ਵਾਪਰਿਆ ਜਿਹੜਾ ਤੁਸੀਂ ਚਾਰ ਬੰਦਿਆਂ 'ਚ ਇਹ ਗੱਲ ਕਹੀ ਤੇ ਵੀ ਮੁੰਡੇ ਉੱਡਦੇ ਹੁੰਦੇ ਆ ਜੀ?
ਸਰ, ਬੁਲਟ ਵਗੈਰਾ ਤੇ ਕਾਫੀ ਦੇਖਿਆ ਵੀ ਡਿੱਗਦੇ ਵਗੈਰਾ।
ਓਕੇ ਜੀ, ਮਤਲਬ ਤੁਸੀਂ ਮੁੰਡੇ ਦੇਖੇ ਆ ਬੁਲਟ ਵਗੈਰਾ ਤੋਂ ਡਿੱਗਦੇ ਹੋਏ ਜੀ।
ਹਾਂਜੀ।
ਤੁਸੀਂ ਕੁੜੀਆਂ ਦੇਖੀਆਂ ਨੇ ਜੀ?
ਨਹੀਂ ਸਰ, ਕੁੜੀਆਂ ਤਾਂ ਨਹੀਂ ਦੇਖੀਆਂ।
ਮੈਂ ਤੁਹਾਨੂੰ ਰੀਲਾਂ ਸ਼ੇਅਰ ਕਰੂੰਗਾ, ਤੁਸੀਂ ਕੁੜੀਆਂ ਦੇਖੋ ਸਕੂਟਰੀ ਕਿਤੇ ਹੁੰਦੀ ਆ, ਆਪ ਕਿਤੇ ਹੁੰਦੀਆਂ ਨੇ ਜੀ।
ਹਾਲੇ ਤੱਕ ਤਾਂ ਨਹੀਂ ਦੇਖੀ।
ਸਰ, ਮੁੰਡੇ ਤਾਂ ਮੈਂ ਇੱਕ ਦੇਖੀ ਆ, ਰੀਲ ਹੀ ਦੇਖੀ ਆ ਮੈਂ ਵੀ।
ਆਹ ਸੁਣ ਲਓ ਮੁੰਡੇ, ਆਪਣੀ ਥੋੜੀ ਜਿਹੀ ਹੁਣ ਮਿੱਠੀ ਮਿੱਠੀ ਬੇਇੱਜ਼ਤੀ ਕਰਨ ਨੂੰ ਫਿਰਦੀ ਆ ਕੁੜੀ। ਹਾਂਜੀ।
ਵੀ ਸਰ, ਉਹ ਮੁੰਡਾ ਮਤਲਬ ਉੱਡ ਕੇ ਗਿਆ ਹੈਗਾ ਸਿੱਧਾ ਤੇ ਗੱਡੀ ਦੇ ਮਤਲਬ।
ਉੱਡ ਨੂੰ ਕਿਹੜੇ ਫਰ ਲਾਤੇ ਤੁਸੀਂ ਉਹਦੇ?
ਨਹੀਂ ਸਰ, ਉਹ ਗਿਆ ਗਾ, ਮੈਂ ਵੀ ਤੁਹਾਨੂੰ ਰੀਅਲ ਸ਼ੇਅਰ ਕਰਦੀ।
ਚਲੋ ਚਲੋ, ਤੁਸੀਂ ਪਹਿਲਾਂ ਕਰੋ, ਫਿਰ ਅਸੀਂ ਸਬੂਤਾਂ ਆਧਾਰ ਤੇ ਗੱਲ ਕਰਦੇ ਹਾਂ ਜੀ। ਚਲੋ ਆਉਣ ਦਿਓ ਜੀ।
ਤੇ ਸਰ, ਮੈਂ ਵੀ ਉਹ ਦੇਖਿਆ ਗਾ ਵੀ ਉਹ ਸਿੱਧਾ ਇਹ ਮੋਟਰਸਾਈਕਲ ਤੋਂ ਉੱਡਦਾ ਹੋਇਆ ਗੱਡੀ ਤੇ ਜਾ ਕੇ ਬਹਿ ਗਿਆ।
ਅੱਛਾ, ਬਹਿ ਗਿਆ ਸੀ, ਕੰਮ ਹੋਣਾ ਉਹਨੂੰ ਕੋਈ ਜੀ।
ਕਾਫੀ, ਹਾਂਜੀ ਸਰ।
ਪਤਾ ਹੈ ਕਿ ਕਈ ਵਾਰੀ ਕੋਈ ਐਮਰਜੈਂਸੀ ਕਾਲ ਆ ਗਈ, ਉਹਨੇ ਅੱਲਾ ਕਹਿੰਦਾ ਚੱਲ ਮੋਟਰਸਾਈਕਲ ਕਿੱਥੇ ਸੁਣੂਗਾ ਮੈਂ, ਬਹਿ ਗਿਆ ਜਾ ਗੱਡੀ।
ਨਹੀਂ ਸਰ। ਸਰ, ਉੱਥੇ ਹੀ ਮੁੰਡਿਆਂ ਦਾ ਟੈਗ ਲੱਗਿਆ ਵੀ ਪਾਪਾ ਦੇ ਪਰੀ ਹੁੰਦੇ ਉਹ।
ਅੱਛਾ, ਉੱਥੋਂ ਪਰਾ ਇਹ ਤੁਹਾਡੇ ਤੇ ਪਾਪਾ ਕੀ ਪਰੀ ਦਾ ਅਟੈਕ ਕਦੋਂ ਲੱਗਿਆ ਸੀਗਾ ਜੀ?
ਸਰ, ਮੈਂ ਤਾਂ ਚਲਾਉਂਦੀ ਨਹੀਂ।
ਤੁਸੀਂ ਚਲਾਉਂਦੇ ਨਹੀਂ? ਸ਼ੁਕਰ ਆ ਮਾਲਕ ਦਾ, ਬਚ ਗਏ ਜੀ। ਮੁੰਡਿਓ, ਇਹ ਇੱਥੇ ਖੜੇ ਰਹੋ ਜੀ। ਇਹ ਕਿ ਵੀ ਪਾਪਾ ਦਾ ਜਿਹੜਾ ਪਰਾਂ ਦਾ ਅਟੈਕ ਤਾਂ ਲੱਗਿਆ ਵੀ ਬੁਲਟ ਵਾਲੀ ਘਟਨਾ ਵਾਪਰੀ ਸੀ। ਮੇਰਾ ਵੀਰ ਸ਼ਰੀਫ ਲੱਗਦਾ ਮੈਨੂੰ, ਖੜਾ ਹੋ ਜਾ ਮੇਰਾ ਵੀਰ ਇੱਥੇ। ਇਹ ਸੱਚਾਈ ਹੈ, ਐਗਰੀ ਕਰਦਾ ਵੀ ਯਾਰ ਮੁੰਡੇ ਪਾਪਾ ਦੇ ਮਤਲਬ ਡਰਾਈਵਰੀ ਪੱਖੋਂ ਗੱਲ ਛਿੜੀ ਹੈ, ਉਹ ਕਹਿੰਦੇ ਮੁੰਡੇ ਦੀ ਡਰਾਈਵਰੀ ਮਾੜੀ ਹੈ ਤਾਂ ਮੁੰਡੇ ਨੂੰ ਪਾਪਾ ਦੇ ਪਰੇ ਕਿਹਾ ਗਿਆ।
ਨਹੀਂ ਨਹੀਂ, ਕੋਈ ਪਾਪਾ ਦਾ ਪਰਾ ਨਹੀਂ।
ਕੀ ਹੈ ਫਿਰ ਪਾਪਾ ਦੇ ਆਪਾਂ, ਮੈਨੂੰ ਦੱਸ ਮੇਰਾ ਵੀਰ, ਅੱਜ ਕੋਈ ਖੁਲਾਸਾ ਹੋ ਜੇ ਇਸ ਗੱਲ ਦਾ, ਬੜਾ ਕਮੈਂਟ ਚੱਲਦਾ ਹੁੰਦਾ ਹੈ।
ਪਾਪਾ ਦੇ ਸ਼ੇਰ ਹੈ।
ਪਾਪਾ ਦੇ ਇਹਦਾ ਸ਼ੇਰ ਹੈ ਜੀ।
ਸ਼ੇਰ।
ਇਹ ਤੁਸੀਂ ਪਰੇ ਕਿਹੜੇ ਦੇਖ ਲਏ?
ਸਾਰੀਆਂ ਕੁੜੀਆਂ ਨਹੀਂ ਨਾ ਹੁੰਦੀਆਂ, ਮਤਲਬ ਜਿਵੇਂ ਪਾਪਾ ਦੀਆਂ ਪਰੀਆਂ, ਉਵੇਂ ਸਾਰੇ ਮੁੰਡੇ ਵੀ ਨਹੀਂ ਹੁੰਦੇ ਗੇ।
ਤੁਸੀਂ ਪਾਪਾ ਦੇ ਪਰੀਆਂ ਮੰਨਦੇ ਕਿਹਨਾਂ ਨੂੰ, ਸਾਨੂੰ ਐ ਦੱਸੋ, ਸਾਨੂੰ ਪਤਾ ਲੱਗ ਜੂ ਜੀ।
ਸਰ, ਜਿਹੜੀਆਂ ਓਵਰ ਕੌਨਫੀਡੈਂਸ ਹੁੰਦੀਆਂ ਹੈਗੀਆਂ, ਮਤਲਬ ਸਕੂਟੀ ਚਲਾਉਣ ਦੇ ਵਿੱਚ।
ਹਾਂ, ਉਹ ਹੁੰਦੇ ਨੇ ਪਾਪਾ ਦੀਆਂ।
ਪਰੀਆਂ।
ਚਲੋ ਸ਼ੁਕਰ ਆ, ਥੋੜਾ ਜਿਹਾ ਸਾਂਝ ਆਇਆ। ਹੁਣ ਪਾਪਾ ਦੇ ਪਰੇ ਕਿਹੜੇ ਹੁੰਦੇ ਆ ਜੀ?
ਉਹ ਸਰ, ਜਿਹੜੇ ਫੁਕਰੀਆਂ ਦੇ ਵਿੱਚ ਨਹੀਂ ਡਿੱਗਦੇ ਗੇ ਜਾ ਕੇ।
ਅੱਛਾ, ਉਹ ਡਿੱਗਦੇ ਆ ਜੀ।
ਸਮਝ ਸਕਦੇ ਸਰ।
ਉਹ ਪਾਪਾ ਦੇ ਪਰੇ ਆ ਗਏ। ਤੇ ਪਾਪਾ ਦੇ ਸ਼ੇਰ ਕਿਹੜੇ ਹੁੰਦੇ ਆ ਜੀ? ਮਾੜਾ ਬਈ ਸ਼ੇਰ ਦਿਖਾ। ਉਹ ਸ਼ੇਰ ਦੀ ਬੇਇੱਜ਼ਤੀ ਕਰਾਤੀ ਓਏ। ਕੋਈ ਗੱਲ ਨਹੀਂ ਮੇਰਾ ਵੀਰ, ਹੈਗਾ ਤਾਂ ਸ਼ੇਰ ਹੀ ਆਪਾਂ ਇਹ ਤਾਂ।
ਪਾਪਾ ਦਾ ਭਾਲੂ ਹੈ।
ਚਲੋ ਆਪਾਂ ਸ਼ੇਰ ਦੀ ਡੈਫੀਨੇਸ਼ਨ ਪੁੱਛ ਲਈ, ਦੁਬਾਰਾ ਫਿਰ ਮੈਮ ਤੇ ਆਉਨੇ ਆ। ਸ਼ੇਰ ਦੀ ਡੈਫੀਨੇਸ਼ਨ ਕੀ ਹੈ ਜੀ? ਵੀ ਜੇ ਬਾਈ ਕਹਿੰਦਾ ਵੀ ਅਸੀਂ ਪਾਪਾ ਦੇ ਸ਼ੇਰ ਹੁੰਨੇ ਆ ਜੀ।
ਸਟਰੋਂਗ ਹੁੰਦੇ ਆ ਸਰ।
ਹਾਂ, ਤੇ ਸ਼ੇਰਨੀਆਂ ਹੁੰਦੀਆਂ ਨਹੀਂ ਮਤਲਬ ਕੁੜੀਆਂ ਦੀ?
ਹਾਂਜੀ।
ਜਿਹੜੀ ਸ਼ੇਰਨੀਆਂ ਹੁੰਦੀਆਂ ਨੇ ਉਹ ਕਿੱਦਾਂ ਦੀਆਂ ਹੁੰਦੀਆਂ ਨੇ ਜੀ?
ਉਹ ਵੀ ਸਰ ਸਟਰੋਂਗ ਹੁੰਦੀਆਂ ਹੈਗੀਆਂ।
ਮਤਲਬ ਜੋ ਸਟਰੋਂਗ ਨੇ ਉਹ ਸ਼ੇਰਨੀਆਂ ਨੇ, ਜਿਹੜੀਆਂ ਓਵਰ ਕੌਨਫੀਡੈਂਸ ਨੇ ਉਹ ਕੀ ਨੇ ਪਾਪਾ ਦੀਆਂ?
ਪਰੀਆਂ।
ਚਲੋ ਸ਼ੁਕਰ ਹੈ, ਦੁਬਾਰੇ ਫਿਰ ਹੁਣ ਤੁਸੀਂ ਬਹਿ ਜਾਓ, ਮਾੜਾ ਸਕੂਨ ਜਿਹਾ ਮਿਲ ਗਿਆ ਜੀ। ਸ਼ੇਰ ਤੇ ਆਉਨੇ ਆ। ਸ਼ੇਰ ਬਾਈ, ਨਾਮ ਕੀ ਹੈ ਸ਼ੇਰ ਬਾਈ?
ਅਮਰਿੰਦਰ ਸਿੰਘ।
ਅਮਰਿੰਦਰ ਸਿੰਘ। ਸ਼ੇਰ ਕਹਿਣਾ ਤੁਸੀਂ, ਠੀਕ ਹੈ? ਵਧੀਆ ਗੱਲ ਹੈ ਯਾਰ, ਆਪਦੇ ਆਪ ਨੂੰ ਸ਼ੇਰ ਕਹਿਣਾ। ਇੱਕ ਸ਼ੇਰ ਹੁੰਦਾ, ਇੱਕ ਬੱਬਰ ਸ਼ੇਰ ਹੁੰਦਾ। ਤੁਸੀਂ ਕਿਹੜੇ ਸ਼ੇਰਾਂ ਚ ਆਉਂਦੇ ਹੋ?
ਹਾਂ, ਸ਼ੇਰ ਹੈ ਜੀ।
ਕੱਲਾ ਸ਼ੇਰ। ਚੰਗੀ ਗੱਲ ਹੈ ਸ਼ੇਰ ਬਾਈ, ਵਧੀਆ ਪਰਿਵਾਰ ਸਭ ਚੜ੍ਹਦੀ ਕਲਾ ਚ।
ਹਾਂਜੀ।
ਸਾਊ ਜਿਹਾ ਮੁੰਡਾ ਲੱਗਦਾ ਮੈਨੂੰ, ਸੱਚੀ ਮੁੱਚੀ ਸਾਊ ਹੀ ਹੈ? ਸੱਚੀ ਦੱਸੀ ਮੇਰਾ ਵੀ, ਸਾਊ ਹੀ ਹੈ।
ਸਾਊ।
ਘਰ ਪਰਿਵਾਰ ਦੇ ਕੀ ਕਹਿੰਦੇ ਨੇ ਵੀ ਮੁੰਡੇ ਨੂੰ ਕੀ ਕਰਾਉਣਾ?
ਬਾਹਰ ਦਾ ਹੀ ਪਲਾਨ।
ਬਾਹਰ ਦਾ ਪਲਾਨ ਹੈ। ਤੁਹਾਡਾ ਵੀ ਕੀ ਪਲਾਨ ਸੀ ਕਿ ਤੁਹਾਡਾ ਵੀ ਇਹ ਵੀ ਜਿਵੇਂ ਘਰ ਦੇ ਕਹਿੰਦੇ ਉਵੇਂ ਹੀ ਚੱਲਣਾ ਜੀ?
ਹਾਂਜੀ ਹਾਂਜੀ, ਬਾਹਰ।
ਤੁਸੀਂ ਬਾਹਰ ਕਿਹੜੀ ਕੰਟਰੀ ਮੇਰਾ ਵੀਰ?
ਆਸਟ੍ਰੇਲੀਆ।
ਆਸਟ੍ਰੇਲੀਆ ਜਾਣਾ ਹੈਗਾ। ਕੀ ਕਰੋਗੇ ਆਸਟ੍ਰੇਲੀਆ ਜਾ ਕੇ?
ਕੀ ਪਤਾ ਜੀ।
ਕੋਈ ਮਾੜਾ ਮੋਟਾ ਦੱਸ ਦੇ ਵੀ ਯਾਰ ਮੇਰੇ ਮਨ ਦੇ ਵਿੱਚ ਆਹ ਚੀਜ਼ ਹੈ ਤੇ ਮੇਰੇ ਪੇਰੈਂਟਸ ਦੇ ਮਨ 'ਚ ਆਹ ਚੀਜ਼, ਮੈਂ ਤਾਂ ਬਾਹਰ ਨੂੰ ਜਾ ਰਿਹਾ। ਚਲੋ ਸਾਨੂੰ ਪਤਾ ਤਾਂ ਲੱਗੇ ਵੀ ਰੀਜ਼ਨ ਕੀ ਹੈ।
ਵੈਸੇ ਹੀ ਕੰਮ ਕਰਨ ਸਾਰੇ ਹੀ ਜਾਂਦੇ ਹੁੰਦੇ ਵੀ ਇੱਥੇ ਕੁਛ ਹੈ ਨਹੀਂ ਗਾ।
ਬਟ ਸ਼ੇਰ ਬਾਈ ਦੀ ਪੰਜਾਬ 'ਚ ਲੋੜ ਹੈ। ਤੁਹਾਨੂੰ ਪਤਾ ਹੁਣ ਆਹ ਜੰਗ ਲੱਗਣ ਵਾਲਾ ਕੰਮ ਹੋਇਆ ਪਿਆ ਇੰਡੀਆ ਪਾਕਿਸਤਾਨ ਦਾ, ਕੀ ਲੱਗਦਾ ਕਿ ਕੀ ਬਣਨਾ ਯਾਰ?
ਇਹ ਤਾਂ ਗਲਤ ਗੱਲ ਹੀ ਹੈ।
ਜਿਵੇਂ ਕਿਸੇ ਨੂੰ ਇੱਕ ਬੰਦੇ ਦੀ ਨਹੀਂ ਗੱਲ ਕਰ ਦਿੰਦਾ ਵੀ ਪਾਕਿਸਤਾਨ ਤੇਰੀ ਗਲਤ ਗੱਲ ਹੈ। ਅੱਛਾ, ਤੁਸੀਂ ਹਿੰਦੁਸਤਾਨ ਦੇ ਸ਼ੇਰ, ਇਹ ਮੰਨ ਕੇ ਚਲੋ ਇਹ ਉਹ ਪਾਕਿਸਤਾਨ ਨੇ ਜਿਹੜੇ ਖੜੇ, ਤੁਸੀਂ ਬਾਈ ਖੜੇ ਹੋ ਅਸਲ। ਇਹ ਮੈਨੂੰ ਪਾਕਿਸਤਾਨ ਦਾ ਦਰਿੰਦਾ ਲੱਗਦਾ ਦੇਖਣ ਚ। ਸਪੋਜ਼ ਕਰਨਾ ਹੈ, ਸਪੋਜ਼ ਕਰਨਾ ਕੱਲਾ ਕੱਲਾ ਇਹ ਇਹਨੂੰ।
ਐ ਨਹੀਂ ਕਰ, ਇਹਨੂੰ ਬਣਾ ਲੈ, ਇਹਨੂੰ ਬਣਾ ਲੈ।
ਚਲੋ ਬਾਈ, ਤੁਸੀਂ ਪਾਕਿਸਤਾਨ ਵੱਲੋਂ ਖੜੇ ਹੋ ਜਾ ਮੇਰਾ ਵੀਰ। ਇਹ ਆ ਗਿਆ ਵੀ ਪਾਕਿਸਤਾਨ ਤੇ ਤੁਸੀਂ ਹੋ ਬਈ ਹਿੰਦੁਸਤਾਨ, ਠੀਕ ਹੈ। ਨਹੀਂ ਕੁੱਟਣਾ ਨਹੀਂ, ਆਪਾਂ ਸਮਝੌਤਾ ਕਰਾਉਣਾ। ਪਹਿਲੀ ਤਾਂ ਉਹ ਫਾਇਰ ਕੱਢਣ ਨੂੰ ਤਿਆਰ ਹੋਏ ਬੈਠੇ ਨੇ। ਸੋ ਪਹਿਲਾਂ ਤਾਂ ਵੀ ਸਟੂਡੈਂਟਾਂ ਵੱਲੋਂ ਵੀ ਜ਼ਰੂਰ ਇਸ ਚੀਜ਼ ਦੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਵੀ ਯਾਰ ਸਾਡਾ ਸਟੱਡੀ ਦਾ ਲਾ ਲਓ ਹਨਾ, ਵੀ ਕਿਤੇ ਨਾ ਕਿਤੇ ਜਿਹੜੀਆਂ ਚੀਜ਼ਾਂ ਹੋ ਰਹੀਆਂ ਨਹੀਂ ਹੋਣੀਆਂ ਚਾਹੀਦੀਆਂ। ਤੁਸੀਂ ਬਈ ਇਸ ਚੀਜ਼ ਨਾਲ ਐਗਰੀ ਹੋ ਬਈ?
ਹਾਂਜੀ।
ਤੁਹਾਨੂੰ ਕੀ ਲੱਗਦਾ ਵੀ ਜਿਹੜਾ ਹੁਣ ਇਹ ਅੱਜ ਡਰਾ ਰੱਖਿਆ, ਅੱਜ ਵੀ ਕਹਿੰਦੇ ਨੇ ਵੀ ਅੱਜ ਲੱਗਣਾ ਨਾ, ਕੀ ਕਿਹਾ ਸੀ, ਕੀ ਲੱਗਣਾ ਅੱਜ ਉਹ?
ਮੌਕ ਡਰਿਲ ਸੀ।
ਹਾਂ, ਉਹਦਾ ਉਹ ਪਤਾ ਕੁਝ ਵੀ ਕੀ ਸਿਸਟਮ ਹੋਣਾ ਯਾਰ, ਰੱਬ ਨਾ ਕਰੇ ਕੋਈ ਇਹੋ ਜਿਹੀ ਯੂਨੀਕ ਵਾਲੀ ਚੀਜ਼ ਵਾਪਰਦੀ ਹੈ, ਬਸ ਪਰਮਾਤਮਾ ਕਰੇ ਇਹੋ ਜਿਹਾ ਕੁਝ ਹੋਵੇ ਨਾ, ਕੁਛ ਨਾ ਕੁਛ ਜਿਹੜਾ ਕੋਈ ਇਹਦਾ ਸਮਝੌਤਾ ਹੁੰਦਾ ਉਹ ਜ਼ਰੂਰ ਹੋਵੇ। ਤੁਸੀਂ ਬਈ ਇਸ ਚੀਜ਼ ਨਾਲ ਐਗਰੀ ਹੋ ਜੀ?
ਹਾਂਜੀ, ਸਮਝੌਤਾ ਤਾਂ ਹੋਣਾ ਚਾਹੀਦਾ ਜੀ।
ਪਾਕਿਸਤਾਨ ਵੱਲੋਂ ਵੀ ਇਹ ਚੀਜ਼ ਕਹੀ ਹੈ ਵੀ ਸਮਝੌਤਾ ਹੋਣਾ ਚਾਹੀਦਾ ਹੈ, ਤੇ ਇੰਡੀਆ ਵਾਲੇ ਕੀ ਕਹਿੰਦੇ ਹੁਣ?
ਸਮਝੌਤੇ 'ਚ ਹੀ ਫਾਇਦਾ ਜੀ। ਕਰ ਲਓ ਯਾਰ।
ਪਾਕਿਸਤਾਨ ਵਿਚਾਰਾ ਥੋੜਾ ਜਿਹਾ ਪੈ ਗਿਆ ਟਾਈਮ ਵੀ ਕੋਈ ਫਾਇਦਾ ਨਹੀਂ। ਸਹੀ ਗੱਲ ਹੈ ਯਾਰ, ਇਹ ਕੰਮਾਂ 'ਚ ਕੀ ਰੱਖਿਆ। ਸੋ ਸਟੂਡੈਂਟ ਵੀ ਇਸ ਚੀਜ਼ ਦੀ ਗੁਜ਼ਾਰਿਸ਼ ਕਰਦੇ ਵੀ ਯਾਰ ਇਹ ਚੀਜ਼ ਤੋਂ ਪਰਹੇਜ਼ ਹੋਵੇ ਤਾਂ ਚੰਗੀ ਗੱਲ ਹੈ, ਕਿਉਂਕਿ ਆਪਾਂ ਨੂੰ ਚਲੋ ਹਾਸੇ ਨਾਲ ਹਾਸਾ ਲੱਗਦਾ ਵੀ ਜੇ ਇਦਾਂ ਦੀ ਚੀਜ਼ ਸਟਾਰਟ ਹੁੰਦੀ ਹੈ ਤਾਂ ਇਹ ਨਹੀਂ ਪਤਾ ਵੀ ਕਿੰਨੇ ਘਰਾਂ ਦੇ ਘਰ ਰੋਲਣਗੇ। ਘਰ ਤਾਂ ਛੱਡੋ ਗੱਲ, ਇਹ ਨਹੀਂ ਪਤਾ ਵੀ ਕਿਹੜੇ ਕਿਹੜੇ ਚੀਜ਼ਾਂ ਖਤਮ ਹੋ ਜਾਣਗੀਆਂ। ਅੱਜ ਆਪਾਂ ਹਾਸਾ ਕਿਹੜਾ ਕਰਦੇ, ਮੁੜ ਕੇ ਪਤਾ ਨਹੀਂ ਕੀ ਬਣਨਾ। ਸੋ ਇਸ ਲਈ ਮੈਂ ਸਭ ਨੂੰ ਕਹੂੰਗਾ ਵੀ ਆਪਾਂ ਸਾਰੇ ਜਣੇ ਜ਼ਰੂਰ ਅਰਦਾਸ ਕਰੀਏ ਵੀ ਯਾਰ ਇਹ ਚੀਜ਼ ਨਾ ਹੋਵੇ, ਠੀਕ ਹੈ। ਸੋ ਮੇਰੇ ਵੱਲੋਂ ਮੈਂ ਤਹਿ ਧੰਨਵਾਦ ਕਰਦਾ ਪਾਕਿਸਤਾਨ ਦਾ ਤੇ ਨਾਲ ਹੀ ਹਿੰਦੁਸਤਾਨ ਦੇ ਸ਼ੇਰ ਦਾ ਜਿਨ੍ਹਾਂ ਨੇ ਭਾਲੂ ਛਪਾਇਆ ਹੋਇਆ, ਠੀਕ ਹੈ। ਸੋ ਬਹੁਤ ਵਧੀਆ ਲੱਗਿਆ। ਸੋ ਭਰਾ ਮਾਲਿਕ ਉਹਨਾਂ ਲਈ ਤਾੜੀ ਲਾਓ ਜੀ ਇੱਕ ਵਾਰੀ। ਬਸ ਹੋਣ ਵਾਲੀ ਹੈ ਜੀ। ਆਓ ਇੱਧਰ ਆਓ ਜੀ, ਪਹਿਲਾਂ ਫਿਰ ਇੱਧਰ ਆਓ।
ਸਾਰੇ ਜਾਣੇ student mehkma ਨੂੰ ਸਬਸਕ੍ਰਾਈਬ ਕਰ ਲਓ।
ਸਬਸਕ੍ਰਾਈਬ ਗੱਲ ਚੜ ਗਿਆ ਸੀ ਇਹ ਜੀ। ਚਲੋ ਕੋਈ ਨਹੀਂ, ਬਹੁਤ ਬਹੁਤ ਸ਼ੁਕਰੀਆ ਜੀ, thank you, thank you, thank. ਸੋ ਇੱਕ ਗੱਲ ਦੀ ਬੜੀ ਖੁਸ਼ੀ ਮਿਲਦੀ ਹੈ ਵੀ ਜਿਹੜੀਆਂ ਮੰਨ ਕੇ ਚਲੋ ਮੈਂ ਮੋਰੀ ਮੈਨੇ ਇਸ ਚੀਜ਼ ਨਾਲ ਜ਼ਰੂਰ ਐਗਰੀ ਕਰਨਗੇ ਨਾ ਵੀ ਚਲੋ ਆਪਾਂ ਹੁਣ 21 22 ਸਾਲਾਂ ਦੇ ਹੋ ਗਏ ਸਾਰੇ ਜੀ ਹਨਾ, ਆਪਾਂ ਕਿਤੇ ਨਾ ਕਿਤੇ ਮੰਨ ਲਓ ਚਲੋ ਆਹ ਉਮਰਾਂ ਦੇ ਵਿੱਚ ਆਪਾਂ ਨੂੰ ਸੱਚੀ ਮੁੱਚੀ ਲੱਖਣ ਨਹੀਂ ਹੁੰਦਾ ਸੀਗਾ ਜੀ ਵੀ ਕੀ ਕਰਨਾ ਕੀ ਨਹੀਂ ਕਰਨਾ। ਪਰ ਅੱਜ ਕੱਲ੍ਹ ਇਹ ਹਕੀਕਤ ਵੀ 15 15 16 16 ਕਿੰਨੇ ਸਾਲ ਦੇ ਵਾ?
16।
ਚਲੋ ਠੀਕ ਹੈ ਪੁੱਤ, ਮੈਂ ਪਹਿਲੀ ਤਾਂ ਹੀ ਕਿਹਾ ਸੀਗਾ 16 ਸਾਲ ਦੇ ਹੁੰਦੇ ਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਤਾਂ ਵੈਸੇ ਕੁਰਕੁਰੇ ਖਾਣੇ, ਕੁਰਕੁਰੇ ਸ਼ੂਟ ਤਾਂ ਬਾਅਦ ਚੋਂ ਕਰ ਲਾਂਗੇ। ਚਲੋ ਕੋਈ ਆ ਮਾਈਕ 'ਚ ਬੋਲਣਾ ਪੁੱਤ, ਚੰਗਾ ਕੀ 'ਚ ਬੋਲਣਾ ਇਹਦੇ ਵਿੱਚ, ਠੀਕ ਹੈ। ਇਹਨੂੰ ਐ ਕਰਕੇ ਦੇ ਕੇ ਗੁੜ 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 ਗੁੜ। ਚਲੋ ਆ ਮਾਈਕ ਫੜੋ, ਮਾਈਕ ਫੜੋ। ਮੈਂ ਤਾਂ ਵੈਸੇ ਹੀ ਗੱਲਬਾਤ ਲੱਗਦੀ, ਬਟ ਇਹ ਗੱਲ ਦੀ ਹਕੀਕਤ ਹੈ ਮਿੱਤਰੋ ਵੀ ਮੈਂ ਪਹਿਲਾਂ ਵੀ ਕਿਹਾ ਵੀ ਸਾਡੇ ਨਾਲ ਮੇਰੇ ਨਾਲ ਜਿਹੜੇ ਸਾਡੇ ਹਾਣੀ ਪਰਮਾਣੀ ਨੇ ਜ਼ਰੂਰ ਐਗਰੀ ਕਰਨਗੇ, ਸਾਨੂੰ ਨਹੀਂ ਅਕਲ ਹੁੰਦੀ ਸੀ ਜੀ, ਮਤਲਬ 16 17 ਸਾਲ ਦੇ ਨੇ, ਮਤਲਬ ਤੁਸੀਂ ਤਾਂ ਹੁਣ ਤੋਂ ਹੀ ਸੋਚ ਲਿਆ ਵੀ ਮੈਂ ਆਹ ਚੀਜ਼ ਕਰਾਂ ਅੱਗੇ, ਪਤਾ ਜੀ ਆਹ ਤਾਂ 18 19 ਸਾਲ ਦਾ ਸਮਾਂ ਹੀ ਟੱਪਾ ਦਾ ਤਾਂ ਪਲੱਸ 2 ਤੋਂ ਬਾਅਦ ਫੋਨ ਮਿਲਿਆ ਜੀ। ਤੁਸੀਂ ਕੀ ਸੋਚਿਆ, ਕੀ ਕਰਨਾ ਕੀ ਚਾਹੁੰਦੇ ਲਾਈਫ ਦੇ ਵਿੱਚ ਜੀ?
ਲਾਈਫ 'ਚ ਤਾਂ ਹੀ ਫੌਜੀ ਬਣਨਾ।
ਆਹ ਕੀ ਬਾਤ ਹੈ। ਸੋ ਤਾੜੀਆਂ ਲਾਓ ਵੀ ਪਹਿਲਾਂ ਤਾਂ।
ਤੁਹਾਡੇ ਚਿਹਰੇ ਤੋਂ ਵੀ ਝਲਕਦਾ ਜੀ ਕਿਤੇ ਨਾ ਕਿਤੇ ਵੀ ਤੁਸੀਂ ਜ਼ਰੂਰ ਫੌਜੀ ਬਣੋਗੇ, ਸਾਡੇ ਦੇਸ਼ ਦੀ ਰੱਖਿਆ ਤੁਸੀਂ ਜ਼ਰੂਰ ਕਰਿਓ, ਇਹੀ ਸਾਡੇ ਲਈ ਅਰਦਾਸ ਹੈ। ਮੈਂ ਤੁਹਾਨੂੰ ਦੁਬਾਰਾ ਜਦੋਂ ਮਿਲਿਆ ਨਾ ਤੇ ਤੁਸੀਂ ਮੈਨੂੰ ਵਰਦੀ 'ਚ ਦਿਸੋ ਜੀ, ਠੀਕ ਹੈ? ਇੰਨੀ ਕੁ ਦੱਬ ਕੇ ਮਿਹਨਤ ਕਰਨੀ ਹੈ ਜੀ।
ਠੀਕ।
ਪੱਕੀ ਗੱਲ ਹੈ ਜੀ?
ਹਾਂਜੀ।
ਹੁਣ ਮਿਹਨਤ ਕਰ, ਗਰਾਊਂਡ ਜਾਂਦੇ ਹੁੰਦੇ ਹੋ ਜੀ?
ਹਾਂਜੀ।
ਕਿੰਨਾ ਭੱਜ ਕੇ ਆਉਂਦੇ ਡੇਲੀ ਜੀ? ਬਾਵਾ ਭੱਜੀ ਹੋਣੀ ਹੈ। ਚਲੋ ਚੰਗੀ ਗੱਲ ਹੈ, ਚੰਗੀ ਗੱਲ ਹੈ। ਤੁਸੀਂ ਐਵੇਂ ਕਰੋ ਜੀ, ਆਪਣੀ ਹਰੇਕ ਗੱਲ ਦੇ ਪਿੱਛੇ ਤੁਸੀਂ ਬੋਲਣਾ ਗਲਤੀ ਨਾਲ ਜੀ, ਠੀਕ ਹੈ ਜੀ? ਕੀ ਬੋਲਣਾ ਜੀ?
ਗਲਤੀ ਨਾਲ।
ਵੈਰੀ ਗੁੱਡ ਜੀ। ਤੁਹਾਡਾ ਨਾਮ ਕੀ ਹੈ ਜੀ?
ਗਲਤੀ ਨਾਲ।
ਨਹੀਂ ਨਹੀਂ, ਨਾਮ ਵੀ ਬੋਲਣਾ।
ਨਾਮ ਸਿਮਰਨ।
ਹੁਣ ਬੋਲਣਾ ਪੁੱਤ।
ਗਲਤੀ ਨਾਲ।
ਵੈਰੀ ਗੁੱਡ ਜੀ, ਵੈਰੀ ਗੁੱਡ, ਵੈਰੀ ਗੁੱਡ। ਕਿੰਨੇ ਸਾਲ ਦੇ ਹੋ ਗਏ ਜੀ?
16 ਸਾਲ ਦੀ। ਗਲਤੀ ਨਾਲ।
ਚਲੋ, ਜਨਮ ਕਦੋਂ ਹੋਇਆ ਜੀ? ਜਨਮ ਕਦੋਂ ਹੋਇਆ ਜਨਮ ਜੀ?
18 ਫਰਵਰੀ 2008 ਨੂੰ।
ਹਾਂ ਦੋ।
ਗਲਤੀ ਨਾਲ।
ਵਾਹ ਵਾਹ ਵਾਹ, thank you, thank you. ਸੋ ਭਾਈ ਸਿਆਣੀ ਆ ਕੁੜੀ, ਸੋ ਪਹਿਲਾਂ ਕੁੜੀ ਲਈ ਤਾੜੀਆਂ ਲਾਓ। ਬਹੁਤ ਛੋਟੀ ਉਮਰ 'ਚ ਬਹੁਤ ਸੋਹਣਾ ਤੁਸੀਂ ਸੁਪਨਾ ਸੋਚਿਆ ਜੀ। ਪਰਿਵਾਰ 'ਚ ਕੌਣ ਕੌਣ ਹੈ ਜੀ?
ਮੰਮੀ ਡੈਡੀ
ਸਾਰੇ ਠੀਕ ਠਾਕ, ਵਧੀਆ, ਚੜ੍ਹਦੀ ਕਲਾ 'ਚ ਜੀ?
ਹਾਂਜੀ।
ਕਦੇ ਪੜ੍ਹਦੇ ਪੜ੍ਹਦੇ ਚੀਜ਼ੀ ਖਾਣ ਨੂੰ ਜੀ ਕਰਦਾ ਹੁੰਦਾ ਜੀ?
ਖਾਂਦੀ ਰਹਿੰਦੀ ਹਾਂ।
ਅੱਛਾ, ਚਲੋ ਵਧੀਆ ਚੱਲ ਰਿਹਾ ਜੀ।
ਹਾਂਜੀ।
ਚਲੋ ਟਾਈਮ ਤੇ ਚੀਜ਼ੀ ਮਿਲੀ ਜਾਂਦੀ ਹੈ ਜੀ?
ਹਾਂਜੀ।
ਮੇਨ ਤਾਂ ਚੀਜ਼ੀ ਦੀ ਖੜੀ ਹੈ ਸਾਰੀ ਗੱਲ ਜੀ।
ਹਾਂਜੀ, ਜਾ ਕੇ ਮੰਗ ਲੈਂਦੀ ਮੈਂ।
ਅੱਛਾ ਠੀਕ ਹੈ, ਠੀਕ ਹੈ, ਵਧੀਆ, ਠੀਕ ਹੈ ਜੀ। ਉਧਰ ਮੰਮੀ ਡੈਡੀ ਨੂੰ ਦੇਖ ਕੇ ਬੋਲ ਦੋ ਇਹ ਗੱਲ ਜੀ।
ਮੈਨੂੰ ਟਾਈਮ ਤੇ ਚੀਜ਼ੀ ਮਿਲਣੀ ਚਾਹੀਦੀ ਆ।
ਹੈਂ, ਮੈਂ ਕਿਹਾ ਡੇਲੀ ਮੈਂ ਗਰਾਊਂਡ ਜਾਇਆ ਕਰੂੰ, ਮੈਨੂੰ ਡੇਲੀ ਪ੍ਰੋਪਰ ਵਧੀਆ ਡਾਈਟ ਚਾਹੀਦੀ ਹੈ ਜੀ।
ਹਾਂਜੀ। ਹਾਂਜੀ, ਮੈਂ ਡੇਲੀ ਗਰਾਊਂਡ ਜਾਇਆ ਕਰੂੰ, ਵਧੀਆ ਪ੍ਰੋਪਰ ਡਾਈਟ ਚਾਹੀਦੀ ਆ।
ਕਿਹਾ ਹੁਣ ਮੈਂ ਜਦੋਂ ਦੁਬਾਰਾ ਇੰਟਰਵਿਊ ਕਰਨਾ, ਮੈਂ ਫੌਜੀ ਬਣ ਕੇ ਕਰਨਾ।
ਹੁਣ ਮੈਂ ਜਦੋਂ ਦੁਬਾਰਾ ਇੰਟਰਵਿਊ ਕਰਨਾ, ਫੌਜੀ ਬਣ ਕੇ ਕਰਨਾ।
ਕਿਆ ਬਾਤ। ਸੋ ਤਾੜੀਆਂ ਲਾਓ ਵੀ ਕੁੜੀ ਲਈ ਯਾਰ, ਬਹੁਤ ਵਧੀਆ ਜੀ। Thank you, thank you, ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ। ਸੋ ਜ਼ੋਰਦਾਰ ਤਾੜੀ ਕੋਈ ਸਾਲੀ ਫੇਰ ਲਾਓ ਬਈ।
Thank you.
ਹੋਰ ਸਰ ਚੜ੍ਹਦੀ ਕਲਾ ਤੋਂ ਜੀ?
All good, all good.
ਮੈਂ ਇਸ ਸਾਲ ਦਾ ਪੁੱਛਣਾ ਚਾਹੁੰਦਾ ਜੀ, ਇਸ ਸਾਲ ਬੱਚਿਆਂ 'ਚ ਬਹੁਤ ਸਾਰਾ ਡਾਊਟ ਹੈ ਜੀ, ਪੀਟੀ ਨੂੰ ਲੈ ਕੇ ਵੀ ਡਾਊਟ ਹੈ, ਬਾਹਰ ਨੂੰ ਲੈ ਕੇ ਵੀ ਡਾਊਟ ਹੈ।
ਹਾਂਜੀ।
ਜਿਹੜੇ ਹਾਲਾਤ ਦਿਖਾਏ ਜਾ ਰਹੇ ਹੈ ਜੀ ਵੀ ਬਾਹਰ ਐਮਐਮਏ ਸਿਸਟਮ ਹੋ ਗਿਆ, ਬੱਚਿਆਂ ਦੀ ਕਿਤੇ ਨਾ ਕਿਤੇ ਇੰਨੀ ਕਨੈਕਟੀਵਿਟੀ ਆ ਗਈ, ਹੁਣ ਬੱਚਾ ਛੇਤੀ ਨਹੀਂ ਸੋਚਦਾ ਮੈਂ ਬਾਹਰ ਜਾਵਾਂ, ਉਹ ਕਨਫਿਊਜ਼ ਹੋਏ ਬੈਠੇ ਆ। ਅਸਲ ਰਿਐਲਿਟੀ ਕੀ ਹੈ?
ਓਕੇ, ਸੋ ਤੁਹਾਡਾ ਕੁਐਸਚਨ ਬਿਲਕੁਲ ਵੈਲਿਡ ਹੈ ਗੁਰੀ।
ਹੂੰ
ਜੋ ਸੋਸ਼ਲ ਮੀਡੀਆ ਤੇ ਜਾਂ ਮਾਰਕੀਟ ਦੇ ਵਿੱਚ ਬਹੁਤ ਸਾਰੇ ਰਿਊਮਰਸ ਹੈ ਕਿ ਬੱਚਾ ਅਬਰੋਡ ਨਹੀਂ ਜਾ ਸਕਦਾ, ਇਹ ਟੋਟਲੀ ਰਿਊਮਰਸ ਹੈ।
ਹੂੰ
ਕੈਨੇਡਾ, ਆਸਟ੍ਰੇਲੀਆ, UK, US, ਉਹਨਾਂ ਨੇ ਕੁਝ ਪਾਲਿਸੀਜ਼ ਦੇ ਵਿੱਚ ਚੇਂਜਸ ਕੀਤੇ ਹੈ, ਟੋਟਲੀ ਬੰਦ ਨਹੀਂ ਕੀਤਾ।
ਹੂੰ ਹੂੰ
ਆਈ ਮੀਨ, ਇੱਕ ਮੈਂ ਬਹੁਤ ਵੱਡਾ ਰਿਊਮਰ ਜੋ ਰੀਸੈਂਟਲੀ ਸੁਣਦੇ ਕਿ ਆਸਟ੍ਰੇਲੀਆ ਨੇ ਆਰਟਸ ਵਾਲੇ ਸਟੂਡੈਂਟਸ ਜਾਂ ਪੰਜਾਬ ਦੇ ਸਟੂਡੈਂਟਸ ਨੂੰ ਬੰਦ ਕਰਤਾ, ਇਹ ਬਹੁਤ ਵੱਡਾ ਰਿਊਮਰ ਹੈ, because ਉਹਨਾਂ ਨੇ ਬੰਦ ਨਹੀਂ ਕੀਤਾ।
ਹੂੰ
They are still saying ਕਿ we are accepting students, but ਸਾਨੂੰ ਕੋਈ ਸਪੈਸੀਫਿਕ ਜਿਹਨਾਂ ਕੋਲ ਸਬਜੈਕਟਸ ਹੈ, ਸਪੋਜ਼ ਉਹ ਆਰਟਸ ਵਾਲਾ ਸਟੂਡੈਂਟ ਵੀ ਹੈ, ਉਹ ਐਕਸੈਪਟ ਕਰ ਰਿਹਾ।
ਹੂੰ
ਤੋ ਇਹਨਾਂ ਰਿਊਮਰਸ ਤੋਂ ਬਚਣ ਲਈ ਕੀ ਕਰ ਸਕਦੇ ਹਾਂ? ਜਿਸ ਵੀ ਕੰਟਰੀ ਦਾ ਜਿਹੜੇ ਵੀ ਸਟੂਡੈਂਟ ਦਾ ਪਲਾਨ ਹੈ, ਉਸ ਕੰਟਰੀ ਦੀ ਅਫੀਸ਼ੀਅਲ ਵੈਬਸਾਈਟ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਸਪੋਜ਼ ਕੈਨੇਡਾ ਦੀ ਅਗਰ ਆਪਾਂ ਅਪਡੇਟਸ ਲੈਣੇ ਆ ਤਾਂ IRCC ਜੋ ਅਫੀਸ਼ੀਅਲ ਵੈਬਸਾਈਟ ਹੈ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ।
ਹੂੰ ਹੂੰ
ਆਸਟ੍ਰੇਲੀਆ ਦਾ ਕੋਈ ਅਪਡੇਟ ਲੈਣਾ ਹੈ ਤਾਂ DHA, department of home affair, ਉਹਦੀ ਵੈਬਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ। ਤੋ ਪਲੀਜ਼ ਸੋਸ਼ਲ ਮੀਡੀਆ ਤੇ ਬਿਲੀਵ ਨਹੀਂ ਕਰਨਾ।
ਹੂੰ
ਸਹੀ ਇਨਫੋਰਮੇਸ਼ਨ ਲਈ ਆਫੀਸ਼ੀਅਲ ਰਿਸੋਰਸਸ ਨੂੰ ਆਪਾਂ ਯੂਜ਼ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ। ਤੇ ਨਾਲ ਹੀ ਮੇਰਾ ਇੱਕ ਮੇਰੇ ਮਨ 'ਚ ਜ਼ਰੂਰ ਹੁੰਦਾ ਕਿਤੇ ਨਾ ਕਿਤੇ, ਮੈਂ ਪੀਟੀਈ ਦੀ ਨੂੰ ਇੱਕ ਗੱਲਬਾਤ ਕਰਦਾ ਜੀ, ਪੀਟੀਈ ਦੇ ਸਟੂਡੈਂਟ ਸਾਡੇ ਨਾਲ ਬੈਠੇ ਆ, ਮਤਲਬ ਕਈ ਵਾਰੀ ਇਹ ਹੁੰਦਾ ਵੀ ਪੇਪਰ ਬੱਚਾ ਦਈ ਜਾਂਦਾ ਜੀ, ਉਹਦਾ ਸਕੋਰ ਉੱਥੇ ਹੀ ਰਿਪੀਟ ਆਈ ਜਾਂਦਾ, ਵੀ ਕਈ ਵਾਰੀ ਅਗਲਾ ਕਹਿੰਦਾ ਵੀ ਯਾਰ ਮੇਰੇ ਤਾਂ ਰਿਪੀਟ ਹੀ ਆਉਣਗੇ, ਵੀ ਉਹ ਹਰ ਵਾਰੀ ਰਿਪੀਟ ਆਉਣ ਦਾ ਰੀਜ਼ਨ ਕੀ ਬਣਦਾ ਜੀ?
ਹਾਂਜੀ, ਪਲੀਜ਼। ਦੇਖੋ, ਹਰ ਵਾਰੀ ਸਕੋਰ ਰਿਪੀਟ ਕਿਉਂ ਹੋ ਰਿਹਾ ਬੱਚੇ ਦਾ? Because ਜਬ ਸਪੋਜ਼ ਬੱਚੇ ਨੇ ਫਰਸਟ ਅਟੈਂਪਟ ਦਿੱਤਾ ਸੀ ਐਗਜ਼ਾਮ, ਤਾਂ ਬੱਚੇ ਦਾ ਸਪੋਜ਼ ਸਕੋਰ ਆਇਆ 70 ਜਾਂ 60, ਆਪਾਂ ਇੱਕ ਐਜ਼ਿਊਮ ਕਰਕੇ ਚੱਲਦੇ ਕਿ 60 ਸਕੋਰ ਬੱਚੇ ਦਾ ਆਇਆ, ਰਾਈਟ?
ਹੂੰ ਹੂੰ ਹੂੰ
ਐਂਡ ਬੱਚੇ ਦਾ ਟਾਰਗੇਟ ਹੈ 80 ਪਲੱਸ ਸਕੋਰ ਲੈਣਾ। ਤਾਂ ਸੈਕਿੰਡ ਟਾਈਮ ਬੱਚਾ ਕੀ ਹਰੀ ਕਰ ਰਿਹਾ, ਉਹ ਨੈਕਸਟ ਵਿਦਇਨ ਅ 2-3 ਡੇਜ਼ ਐਗਜ਼ਾਮ ਦੇ ਦਿੰਦਾ ਹੈ।
ਹੂੰ
ਜਦ ਕਿ ਪ੍ਰੋਬਲਮ is ਕਿ ਤੁਸੀਂ ਅਗਰ 60 ਸਕੋਰ ਲੈ ਕੇ ਆਏ ਹੋ ਤੇ ਤੁਹਾਡਾ ਟਾਰਗੇਟ 80 ਦਾ, that means 20 score ਦਾ ਤੁਹਾਡਾ ਗੈਪ ਹੈ। ਪਹਿਲਾਂ ਆਪਾਂ ਨੂੰ ਉਹ ਚੀਜ਼ਾਂ ਇੰਪਰੂਵ ਕਰਨੀਆਂ ਪੈਣਗੀਆਂ ਜਿੱਥੇ ਆਪਾਂ ਲੈਕ ਕਰ ਰਹੇ ਹਾਂ, ਰਾਈਟ?
ਹੂੰ
ਸੋ ਇੰਪਰੂਵਮੈਂਟ ਕਰਨੀ ਹੈ, ਨਾ ਕਿ ਓਨਲੀ ਪ੍ਰੈਕਟਿਸ ਕਰਨੀ ਹੈ। ਬੱਚੇ ਦੀ ਸਭ ਤੋਂ ਵੱਡੀ ਮਿਸਟੇਕ ਹੈ, ਫਰਸਟ ਟਾਈਮ ਸਕੋਰ ਨਹੀਂ ਹੈ, ਸੈਕੰਡ ਟਾਈਮ ਜਲਦੀ ਐਗਜ਼ਾਮ ਦੇ ਦਿਓ ਜਾਂ ਵਿਦਆਊਟ ਇੰਪਰੂਵਮੈਂਟ ਐਗਜ਼ਾਮ ਦੇ ਦਿਓ।
ਹੂੰ ਹੂੰ
ਓਨਲੀ ਪ੍ਰੈਕਟਿਸ ਨਾਲ ਇੰਪਰੂਵਮੈਂਟ ਨਹੀਂ ਆ ਸਕਦੀ। ਆਈ ਵੁੱਡ ਸੇ ਬੱਚੇ ਨੂੰ ਇੰਪਰੂਵਮੈਂਟ ਕਰਨੀ ਪਏਗੀ।
ਹੂੰ
ਅਗਰ ਕਿਸੇ ਕੁਐਸਚਨ 'ਚ ਉਹਦੇ ਮਾਰਕਸ ਨਹੀਂ ਆ ਰਹੇ, ਤਾਂ ਉਹਨਾਂ ਨੂੰ ਆਪਣੇ ਟੀਚਰਸ ਨਾਲ ਉਹ ਚੀਜ਼ ਡਿਸਕਸ ਕਰਨੀ ਚਾਹੀਦੀ ਹੈ, ਇੰਪਰੂਵ ਕਰਕੇ ਫਿਰ ਐਗਜ਼ਾਮ ਦੇਣਾ ਚਾਹੀਦਾ, ਤਾਂ ਸਕੋਰ ਡੈਫੀਨਿਟਲੀ ਬੱਚੇ ਦੇ ਇੰਪਰੂਵ।
ਹੂੰ ਹੂੰ। ਕਈ ਵਾਰੀ ਸਰ ਇਹ ਵੀ ਹੋ ਜਾਂਦਾ, ਮੰਨ ਲਓ ਜਿਵੇਂ ਅੱਜ ਕਿਸੇ ਨੇ ਪੀਟੀਈ ਦਾ ਐਗਜ਼ਾਮ ਦਿੱਤਾ ਜੀ, ਉੱਥੇ ਇੱਕ ਰਿਊਮਰ ਚੱਲਿਆ ਹੋਇਆ ਵੀ ਜੇ ਅੱਜ ਐਗਜ਼ਾਮ ਦੇ ਦਿੱਤਾ ਤਾਂ ਘੱਟੋ ਘੱਟ ਤੁਸੀਂ 15 ਦਿਨ ਐਗਜ਼ਾਮ ਨਾ ਦਿਓ, ਤੁਹਾਡਾ ਸਕੋਰ ਨਹੀਂ ਰਿਪੀਟ ਆ।
ਹਾਂਜੀ, ਨਹੀਂ, ਇਹ ਵੀ ਟੋਟਲੀ ਰਿਊਮਰਸ ਹੈ। ਇਵਨ ਪੀਅਰਸਨ ਨੇ ਇੱਕ ਰੀਸੈਂਟਲੀ ਚੇਂਜਸ ਕੀਤੇ ਸੀ ਕਿ ਅਗਰ ਤੁਸੀਂ ਆਪਣਾ ਪੀਟੀਈ ਦਾ ਐਗਜ਼ਾਮ ਦੇ ਰਹੇ ਹੋ ਤੇ ਤੁਹਾਡਾ ਰਿਜ਼ਲਟ ਅਗਰ ਡਿਕਲੇਅਰ ਹੋ ਗਿਆ, that means ਜਦੋਂ ਤੁਹਾਡਾ ਰਿਜ਼ਲਟ ਅਵੇਲੇਬਲ ਹੈ, ਫਰੋਮ ਸੇਮ ਡੇ ਔਰ ਨੈਕਸਟ ਡੇ ਤੁਸੀਂ ਆਪਣਾ ਜਿਹੜਾ ਐਗਜ਼ਾਮ ਹੈ ਪੀਟੀਈ ਦਾ, ਉਹ ਬੁੱਕ ਕਰ ਸਕਦੇ ਹੋ।
ਹੂੰ ਹੂੰ
ਪਹਿਲਾਂ ਇਹ ਕੰਡੀਸ਼ਨ ਨਹੀਂ ਸੀ, ਤੁਹਾਨੂੰ 5 ਡੇਜ਼ ਵੇਟ ਕਰਨਾ ਪੈਂਦਾ ਸੀ, ਬਟ ਹੁਣ ਜਿਵੇਂ ਤੁਹਾਡਾ ਰਿਜ਼ਲਟ ਡਿਕਲੇਅਰ ਹੋ ਗਿਆ, ਤੁਸੀਂ ਰੈਡੀ ਹੋ ਨੈਕਸਟ ਐਗਜ਼ਾਮ ਬੁੱਕ ਕਰਨ ਤਾਂ ਕੋਈ ਬਾਉਂਡੇਸ਼ਨ ਨਹੀਂ ਹੈ ਇਸ ਤਰ੍ਹਾਂ।
ਹੂੰ ਹੂੰ। ਓਕੇ ਜੀ, ਓਕੇ, ਬਿਲਕੁਲ। ਤੇ ਨਾਲ ਹੀ ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਵੀ ਜਦੋਂ ਬਾਹਰਲੀ ਕੰਟਰੀ ਦੀ ਗੱਲਬਾਤ ਕਰਦੇ ਹਾਂ ਜੀ, ਤਾਂ ਨਾਲ ਦੀ ਨਾਲ ਇਹ ਗੱਲ ਆ ਜਾਂਦੀ, ਅਗਲਾ ਕਹਿੰਦਾ ਵੀ IELTS ਕਰ ਲਓ, ਪੀਟੀਈ ਦੀ ਸ਼ਾਇਦ ਉਹ ਉਨੀ ਵੈਲਿਊ ਨਹੀਂ, ਪੀਟੀਈ ਦਾ ਅਗਲਾ ਇੱਕ ਜਾਣ ਦਾ ਰਸਤਾ ਤੇ ਪੀਟੀਈ ਦੀ ਪ੍ਰੋਪਰ ਮੰਨ ਲਓ ਪੀਆਰ ਤੱਕ ਪੀਟੀਈ ਦੀ ਵੈਲਿਊ ਹੈਗੀ ਪ੍ਰੋਪਰ ਜੀ?
ਦੇਖੋ, ਬਿਲਕੁਲ ਗੁਰੀ, ਮੈਨੂੰ ਇਹ ਚੀਜ਼ ਸ਼ੇਅਰ ਕਰਦੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਕੈਨੇਡਾ, ਜੋ ਕਿ ਇੱਕ ਔਨ ਡਿਮਾਂਡ ਕੰਟਰੀ ਹੈ ਹਰ ਇੱਕ ਬੱਚੇ ਦੀ, ਕੈਨੇਡਾ ਨੇ ਰੀਸੈਂਟਲੀ, ਮਤਲਬ it's been last month, Canada PTE 'ਚ, ਆਈ ਮੀਨ ਪੀਟੀਈ ਨੂੰ ਹੁਣ 100% ਐਕਸੈਪਟ ਕਰ ਰਿਹਾ।
ਹੂੰ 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 ਹੂੰ
ਸਟੱਡੀ ਵੀਜ਼ਾ ਤੋਂ ਲੈ ਕੇ ਤੁਹਾਡਾ ਪੀਆਰ ਤੱਕ ਦਾ ਸੁਪਨਾ ਪੀਟੀਈ ਫੁੱਲਫਿਲ ਕਰੇਗਾ ਕੈਨੇਡਾ ਦਾ, ਰਾਈਟ?
ਹੂੰ
ਸੋ 100% ਕੈਨੇਡਾ 'ਚ ਐਕਸੈਪਟੈਂਸ ਹੈ। Australia, New Zealand already from day 1 100% acceptance ਹੈ।
ਹੂੰ
UK 99% ਐਕਸੈਪਟ ਕਰਦਾ ਹੈ। ਤਾਂ ਇਹ ਬਹੁਤ ਵੱਡਾ ਰਿਊਮਰ ਹੈ।
ਹੂੰ
ਇਵਨ I think ਹੁਣ ਇੱਕ ਸਟੂਡੈਂਟ ਨਾਲ ਵੀ ਸਾਡੀ ਗੱਲ ਹੋ ਰਹੀ ਸੀ, ਬੱਚੇ ਦੇ ਡਾਊਟ ਸੀਗੇ ਕਿ ਸਰ, ਮੈਂ ਸ਼ੈਰੇਟਨ ਕਾਲਜ ਅਪਲਾਈ ਕਰਨਾ ਕੈਨੇਡਾ ਦਾ, but I have an doubt ਕਿ ਉੱਥੇ ਪੀਟੀਈ ਚੱਲਦੀ ਹੈ ਜਾਂ ਨਹੀਂ ਚੱਲਦੀ।
ਹੂੰ
ਤਾਂ ਮੈਂ ਬੱਚੇ ਨੂੰ ਆਫੀਸ਼ੀਅਲੀ ਪੀਅਰਸਨ ਦੀ ਵੈਬਸਾਈਟ ਤੇ ਵੀ ਡਬਲ ਚੈੱਕ ਕਰਵਾਇਆ ਉਹ, ਪਲੱਸ IRCC ਦੀ ਆਫੀਸ਼ੀਅਲ ਵੈਬਸਾਈਟ, ਇਵਨ ਸ਼ੈਰੀਡਨ ਦੀ ਖੁਦ ਦੀ ਵੈਬਸਾਈਟ ਤੇ ਵੀ, so we have the acceptance, accept ਕਰਦੀ ਹੈ।
ਹੂੰ ਹੂੰ ਹੂੰ
ਸੋ ਇਹ ਕਹਿਣਾ ਗਲਤ ਹੋਏਗਾ ਕਿ ਓਨਲੀ ਤੁਸੀਂ ਬਾਕੀ ਟੈਸਟ ਨਾਲ ਆਪਣਾ ਸਟੱਡੀ ਅਬਰੋਡ ਕਰ ਸਕਦੇ ਹੋ, ਪੀਟੀਈ ਵੀ ਤੁਹਾਡੇ ਡ੍ਰੀਮ ਫੁੱਲਫਿਲ ਕਰ ਸਕਦੀ।
ਹੂੰ ਹੂੰ। ਤੇ ਲਾਸਟ ਤੇ ਸਰ, ਜਿਹੜੇ ਬੱਚੇ ਮੰਨ ਕੇ ਚਲੋ ਕਿਤੇ ਨਾ ਕਿਤੇ ਅੱਜ ਵੀ ਕਨਫਿਊਜ਼ ਆ, ਉਹਨਾਂ ਨੂੰ ਲੱਗਦਾ ਵੀ ਯਾਰ ਜੇ ਅਸੀਂ ਬਾਹਰ ਨੂੰ ਲੈ ਕੇ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਐਂ ਲੱਗਦਾ ਵੀ ਨਹੀਂ ਸਾਡਾ ਹੁਣ ਨਹੀਂ ਬਣਨਾ ਜੀ, ਉਹ ਕਿਤੇ ਨਾ ਕਿਤੇ ਵੀ ਕਿਸੇ ਪਾਸੇ ਸਪਾਊਸ ਬੰਦ ਹੋਈ ਜਾਂਦੀ ਹੈ ਜੀ, ਕਿਸੇ ਪਾਸੇ ਮੈਂ ਤੁਹਾਡੀ ਗੱਲ ਪਹਿਲਾਂ ਹੀ ਵੀ ਆਸਟ੍ਰੇਲੀਆ ਨੇ ਇਹ ਗੱਲ ਸੁਣਨ ਚ ਆਈ ਸੀ ਕਿ ਪੰਜਾਬ ਹਰਿਆਣਾ ਦੇ ਬੱਚੇ ਲੈਣੀ ਬੰਦ ਕਰ ਦਿੱਤੇ ਸੀ। ਉਹਨਾਂ ਬੱਚਿਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸੋ ਉਹਨਾਂ ਸਾਰੇ ਸਟੂਡੈਂਟ ਨੂੰ ਮੈਂ ਇਹ ਕਹਿਣਾ ਚਾਹੂੰਗਾ, ਅਗਰ ਤੁਸੀਂ ਸਟੱਡੀ ਅਬਰੋਡ ਦਾ ਪਲਾਨ ਕਰ ਰਹੇ ਹੋ, ਤੁਹਾਡੀ ਜੋ ਲੈਂਗੁਏਜ ਸਕਿੱਲਸ ਹੈ ਉਹ ਸਭ ਤੋਂ ਇੰਪੋਰਟੈਂਟ ਹੈ। ਸੈਕਿੰਡ, ਤੁਸੀਂ ਆਪਣੀ ਸਕਿੱਲ ਲੈ ਕੇ ਜਾਓ, ਸਕਿੱਲ ਇਨ ਦੀ ਸੈਂਸ ਵੀ ਜਿਸ ਸਕਿੱਲ ਫੀਲਡ ਦੇ ਵਿੱਚ ਤੁਸੀਂ ਪਾਰਟ ਟਾਈਮ ਜੌਬ ਕਰਨੀ ਹੈ, so with English language skills plus ਇੱਕ ਤੁਹਾਡੀ ਸਕਿੱਲ ਜੋ ਤੁਹਾਨੂੰ ਵਰਕਿੰਗ ਦੇ ਵਿੱਚ ਹੈਲਪ ਕਰੇਗੀ। ਇਹਨਾਂ ਦੋਨਾਂ ਚੀਜ਼ਾਂ ਦੇ ਬੇਸਿਸ ਤੇ ਤੁਸੀਂ ਕਿਸੇ ਵੀ ਕੰਟਰੀ ਦਾ ਪਲਾਨ ਕਰੋ, ਤੁਹਾਡੇ ਸਾਰੇ ਡ੍ਰੀਮਸ ਫੁੱਲਫਿਲ ਹੋਣਗੇ। ਇਹ ਕਹਿਣਾ ਗਲਤ ਹੈ ਵੀ ਉਹਨਾਂ ਨੇ ਸਪਾਊਸ ਬੰਦ ਕੀਤੇ ਸੀ, ਉਹਨਾਂ ਨੇ ਜਸਟ ਚੇਂਜਸ ਕੀਤੇ, ਰਾਈਟ? ਬੰਦ ਨਹੀਂ ਕੀਤਾ ਕੁਝ।
ਬਿਲਕੁਲ ਜੀ। ਸੋ ਬਹੁਤ ਵਧੀਆ ਲੱਗਿਆ ਸਰ ਗੱਲਬਾਤ ਕਰਕੇ ਜੀ।
Thank you so
ਤੇ ਮੈਂ ਇੱਥੇ ਨਾਲ ਹੀ ਤੁਹਾਨੂੰ ਮਿੱਤਰੋ ਜ਼ਰੂਰ ਦਾ ਵੀ ਸਾਡੇ ਨਾਲ ਪੀਅਰਸਨ ਤੋਂ ਇਸ ਟਾਈਮ ਮਨਿੰਦਰ ਸਰ ਸੀ, ਜਿਨ੍ਹਾਂ ਨੇ ਤੁਹਾਡੀ ਜਿਹੜੇ ਕੁਝ ਕੁ ਡਾਊਟ ਹੈ ਤੁਹਾਡੇ ਜ਼ਰੂਰ ਕਲੀਅਰ ਹੋ ਗਏ ਹੋਣ। ਸਰ, ਜੇ ਡਾਇਰੈਕਟਲੀ ਬੰਦੇ ਨੇ ਤੁਹਾਡੇ ਨਾਲ ਹੀ ਕੰਟੈਕਟ ਕਰਨਾ ਹੈ?
Okay, so Guri, I think directly see, ਤੁਸੀਂ ਮੈਨੂੰ ਰੀਚ ਆਊਟ ਵੀ ਕਰ ਸਕਦੇ ਹੋ ਇਨ ਦੀ ਸੈਂਸ, ਬਟ ਮੈਂ ਸੁਜੈਸਟ ਇਹ ਕਰੂੰਗਾ ਕਿ ਅਗਰ ਕਿਸੇ ਵੀ ਸਟੂਡੈਂਟ ਦੇ ਕੋਈ ਵੀ ਡਾਊਟਸ ਨੇ, ਸਪੈਸ਼ਲੀ ਟੈਸਟ ਦੇ ਰਿਲੇਟਡ ਜਾਂ ਮਨ ਦੇ ਵਿੱਚ ਕੋਈ ਰਿਊਮਰਸ ਨੇ, ਤਾਂ ਸਾਡੀ ਅਫੀਸ਼ੀਅਲ ਵੈਬਸਾਈਟ ਤੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਉੱਥੇ ਚੈਟ ਸਪੋਰਟ ਦੀ ਆਪਸ਼ਨ ਅਵੇਲੇਬਲ ਹੈ, ਡਾਇਰੈਕਟ ਕੰਟੈਕਟ ਨੰਬਰਸ ਅਵੇਲੇਬਲ ਹੈ, ਪਲੱਸ ਤੁਸੀਂ ਫਾਰਮ ਫਿਲ ਕਰ ਸਕਦੇ ਹੋ, ਈਮੇਲ ਕਰ ਸਕਦੇ ਹੋ। ਇਨ ਕੇਸ ਸਟਿਲ ਤੁਹਾਡੇ ਡਾਊਟਸ ਰਹਿੰਦੇ ਆ, ਤੁਸੀਂ ਆਪਣੇ ਨੀਅਰੈਸਟ ਇੰਸਟੀਚਿਊਟ ਨੂੰ ਰੀਚ ਆਊਟ ਕਰੋ ਜਾਂ ਫਿਰ ਮੇਬੀ ਇੰਸਟੀਚਿਊਟ ਨਾਲ ਆਪਣਾ ਕੰਸਰਨ ਡਿਸਕਸ ਕਰਕੇ ਉਹ ਮੇਰੇ ਨਾਲ ਡਾਇਰੈਕਟਲੀ ਤੁਸੀਂ ਟੈਲੀਫੋਨਿਕਲੀ ਵੀ ਗੱਲ ਕਰ ਸਕਦੇ ਹੋ। ਯੈਸ।
ਬਹੁਤ ਸਰ, ਬਹੁਤ ਵਧੀਆ ਲੱਗਿਆ ਸਰ ਗੱਲਬਾਤ।
Thank you so much.
Thank you, thank you. So ਤਾੜੀਆਂ ਲਾਓ ਇੱਕ ਵਾਰੀ। ਬਹੁਤ ਬਹੁਤ ਸ਼ੁਕਰੀਆ ਜੀ। Thank you, thank you, thank you, ਮਿਹਰਬਾਨੀ, thank you.